ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ ਕੌਰ, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ Surinder Dalla ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਸੋ ਡੱਲਾ ਜੀ, ਅੱਜ ਪ੍ਰੋਗਰਾਮ ਦੀ ਸ਼ੁਰੂਆਤ ਵਿੱਚ ਆਪਾਂ ਗੱਲ ਪਹਿਲਾਂ ਹੀ ਕਰੀਏ ਕਿ ਜੋ ਪਹਿਲਾਂ ਤਾਂ ਬਹੁਤ ਚਿਰ ਤੋਂ ਚਰਚਾਵਾਂ ਚੱਲ ਰਹੀਆਂ ਸੀ ਕਿ ਆਮ ਆਦਮੀ ਪਾਰਟੀ ਦੇ ਮੰਤਰੀ ਮੰਡਲ ਵਿੱਚ ਜਲਦੀ ਹੀ ਫੇਰ ਬਦਲ ਜੋ ਹੈ ਵੇਖਣ ਨੂੰ ਮਿਲ ਸਕਦਾ ਹੈ, ਪਰ ਹੁਣ ਸੂਤਰਾਂ ਦੇ ਹਵਾਲੇ ਤੋਂ ਖਬਰ ਇਹ ਆ ਰਹੀ ਹੈ ਕਿ ਆਮ ਆਦਮੀ ਪਾਰਟੀ ਦੇ ਮੰਤਰੀ ਮੰਡਲ ਵਿੱਚ ਫੇਰ ਬਦਲ ਨਹੀਂ ਕੀਤਾ ਜਾ ਰਿਹਾ ਹੈ। ਸੋ ਇਸ ਬਾਰੇ ਜ਼ਰੂਰ ਤੁਹਾਡੇ ਤੋਂ ਜਾਣਨਾ ਚਾਹਾਂਗੇ, ਆਖਿਰ ਇਹ ਬਦਲਾਅ ਕਿਉਂ ਨਹੀਂ ਕੀਤੇ ਜਾ ਰਹੇ ਹੁਣ?
ਦੇਖੋ, ਇਹ ਸੰਭਾਵਨਾ ਬਿਲਕੁਲ ਲੱਗ ਰਹੀ ਸੀ ਕਿਉਂਕਿ ਚੋਣਾਂ ਤੋਂ ਪਹਿਲਾਂ ਜਿਸ ਤਰ੍ਹਾਂ ਨਾਲ ਆਮ ਆਦਮੀ ਪਾਰਟੀ ਨੇ ਆਪਣੇ ਮੰਤਰੀਆਂ ਨੂੰ ਮੈਦਾਨ ਦੇ ਵਿੱਚ ਉਤਾਰਿਆ ਸੀ, ਉਸ ਤੋਂ ਬਾਅਦ ਇਹ ਲੱਗਦਾ ਸੀ ਕਿ ਜਦੋਂ ਆਮ ਆਦਮੀ ਪਾਰਟੀ ਤਿੰਨ ਸੀਟਾਂ ਜਿੱਤੀ ਹੈ ਔਰ ਚਾਰ ਮੰਤਰੀ ਆਮ ਆਦਮੀ ਪਾਰਟੀ ਦੇ ਜਿੱਤ ਨਹੀਂ ਸਕੇ, ਹਾਲਾਂਕਿ ਇੱਕ ਮੰਤਰੀ ਉਹਨਾਂ ਦੇ ਜਿੱਤੇ ਵੀ, ਆਮ ਆਦਮੀ ਪਾਰਟੀ ਨੇ ਛੱਬੀ ਪਰਸੈਂਟ ਵੋਟ ਸ਼ੇਅਰ ਵੀ ਹਾਸਲ ਕੀਤਾ। ਭਾਵੇਂ ਸੀਟਾਂ ਕਾਂਗਰਸ ਦੀਆਂ ਸੱਤ ਨੇ, ਪਰ ਜਿਹੜੀ ਪਰਫਾਰਮੈਂਸ ਹੈ, ਪੋਲੀਟੀਕਲ ਪਰਫਾਰਮੈਂਸ ਹੈ ਵੋਟ ਸ਼ੇਅਰ ਦੇ ਮਾਮਲੇ 'ਚ, ਉਹ ਆਮ ਆਦਮੀ ਪਾਰਟੀ ਔਰ ਕਾਂਗਰਸ ਦੀ ਪੰਜਾਬ 'ਚ ਲਗਭਗ ਬਰਾਬਰ ਰਹੀ। ਫਿਰ ਵੀ ਇਹ ਸੰਭਾਵਨਾ ਸੀ ਕਿ ਆਮ ਆਦਮੀ ਪਾਰਟੀ ਦੋ ਸਾਲ ਔਰ ਦੋ ਤਿੰਨ ਮਹੀਨੇ ਤੋਂ ਬਾਅਦ ਮੰਤਰੀ ਮੰਡਲ ਦੇ ਵਿੱਚ ਬਦਲਾਅ ਕਰ ਸਕਦੀ ਹੈ। ਆਮ ਤੌਰ ਤੇ ਅਜਿਹਾ ਹੁੰਦਾ ਹੈ, ਪਰ ਹੁਣ ਸੂਤਰਾਂ ਦੇ ਹਵਾਲੇ ਦੇ ਨਾਲ ਇੱਕ ਬਹੁਤ ਵੱਡੀ ਖਬਰ ਹੈ ਜਿਹੜੀ ਇਹ ਆਈ ਹੈ। ਹਾਲਾਂਕਿ ਇਹ ਵੀ ਸੂਤਰਾਂ ਦੇ ਹਵਾਲੇ ਨਾਲ ਖਬਰ ਹੈ, ਪਹਿਲੀਆਂ ਵੀ ਜਿਹੜੀਆਂ ਖਬਰਾਂ ਸੀ ਮੀਡੀਆ ਦੇ ਵਿੱਚ ਉਹ ਕਿਤੇ ਨਾ ਕਿਤੇ ਸੂਤਰ ਜਾਂ ਸੰਭਾਵਨਾਵਾਂ ਦੇ ਮੱਦੇਨਜ਼ਰ ਅਨੁਮਾਨ ਵੀ ਸੀ।
ਜੀ
ਪੋਲੀਟੀਕਲ ਪਾਰਟੀਆਂ ਦੇ ਮੰਤਰੀ ਮੰਡਲ ਬਦਲਣ ਦੇ ਜਿਹੜੇ ਟ੍ਰੈਂਡ ਰਹੇ ਨੇ ਪਿਛਲੇ, ਉਹਨਾਂ ਦਾ ਅਨੁਮਾਨ ਵੀ ਸੀ। ਔਰ ਇੱਕ ਦੋ ਮੰਤਰੀ ਨੇ ਜਿਹੜੇ ਆਮ ਆਦਮੀ ਪਾਰਟੀ ਦੇ, ਉਹ ਪਿਛਲੇ ਸਮਿਆਂ 'ਚ ਵਿਵਾਦਾਂ 'ਚ ਵੀ ਰਹੇ ਨੇ। ਇਹ ਵੀ ਇੱਕ ਕਾਰਨ ਸੀ ਕਿ ਇਹ ਸੰਭਾਵਨਾਵਾਂ ਲੱਗ ਰਹੀਆਂ ਸੀ ਕਿ ਚੋਣਾਂ ਤੋਂ ਬਾਅਦ ਆਮ ਆਦਮੀ ਪਾਰਟੀ ਮੰਤਰੀ ਮੰਡਲ 'ਚ ਫੇਰ ਬਦਲ ਕਰ ਸਕਦੀ ਹੈ। ਪਰ ਸੂਤਰਾਂ ਦੇ ਹਵਾਲੇ ਨਾਲ ਜਿਹੜੀ ਹੁਣ ਇਹ ਖਬਰ ਹੈ ਕਿ ਹਾਲ ਦੀ ਘੜੀ ਆਮ ਆਦਮੀ ਪਾਰਟੀ ਮੰਤਰੀ ਮੰਡਲ ਦੇ ਵਿੱਚ ਬਦਲਾਅ ਨਹੀਂ ਕਰ ਰਹੀ। ਹਾਲਾਂਕਿ ਰਾਜਨੀਤਿਕ ਪਾਰਟੀਆਂ ਦੇ ਫੈਸਲੇ ਹੁੰਦੇ ਨੇ, ਉਹ ਚਾਹਣ ਤੇ ਕਦੇ ਵੀ ਆਪਣੇ ਫੈਸਲੇ ਬਦਲ ਲੈਣ, ਪਰ ਹਾਲ ਫਿਲਹਾਲ ਦੇ ਵਿੱਚ ਆਮ ਆਦਮੀ ਪਾਰਟੀ ਮੰਤਰੀ ਮੰਡਲ ਦਾ ਬਦਲਾਅ ਨਹੀਂ ਕਰੇਗੀ। ਔਰ ਮੈਨੂੰ ਲੱਗਦਾ ਹੈ ਕਿ ਜੋ ਇਸ ਵਕਤ ਮੌਜੂਦਾ ਸਮੇਂ ਦੇ ਵਿੱਚ ਮੰਤਰੀ ਮੰਡਲ ਹੈ ਉਹੀ ਕੰਮ ਕਰਦਾ ਰਹੇਗਾ ਔਰ ਜਿਹੜੇ ਮੰਤਰੀ ਚੋਣਾਂ ਵੀ ਲੜੇ ਸੀ ਉਹ ਵੀ ਉਸੇ ਤਰ੍ਹਾਂ ਆਪਣੇ ਅਹੁਦਿਆਂ ਤੇ ਬਰਕਰਾਰ ਰਹਿਣਗੇ। ਹੁਣ ਇਹਦੇ ਪਿੱਛੇ ਜਿਹੜਾ ਵੱਡਾ ਕਾਰਨ ਮੈਨੂੰ ਨਜ਼ਰ ਆਉਂਦਾ ਹੈ, ਮੈਨੂੰ ਇਹ ਲੱਗਦਾ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਹਾਲ ਦੀ ਘੜੀ ਇਸ ਗੱਲ ਦਾ ਇੰਤਜ਼ਾਰ ਕਰਨਾ ਚਾਹੁੰਦੇ ਨੇ ਕਿ arvind kejariwal ਦਾ ਜਿਹੜਾ ਕੇਸ ਹੈ ਉਹ ਜਲਦ ਤੋਂ ਜਲਦ ਉਹਨਾਂ ਦੀ ਰੈਗੂਲਰ ਬੇਲ ਵਾਲੇ ਪਾਸੇ ਆਵੇ। ਇਹ ਵੀ ਇੱਕ ਵੱਡਾ ਕਾਰਨ ਹੋ ਸਕਦਾ, ਕਿਉਂਕਿ ਹਜੇ ਮੁੱਖ ਮੰਤਰੀ ਭਗਵੰਤ ਮਾਨ ਦੀ ਜੇ ਅਸੀਂ ਕਾਰਜਸ਼ੈਲੀ ਦੇਖੀਏ ਕਿ ਉਹ ਹਰ ਹਲਕੇ ਦੇ ਵਿਧਾਇਕਾਂ, ਚੇਅਰਮੈਨਾਂ, ਵਲੰਟੀਅਰਸ ਔਰ ਕੈਂਡੀਡੇਟਾਂ ਦੇ ਨਾਲ ਮੁਲਾਕਾਤ ਕਰ ਰਹੇ ਨੇ। ਲਗਭਗ ਪੰਜਾਬ ਦੇ ਸਾਰੇ ਹਲਕੇ ਦੇ ਉਮੀਦਵਾਰਾਂ ਔਰ ਜ਼ਿਲ੍ਹੇ ਦੇ ਸੰਗਠਨ ਦੇ ਨਾਲ, ਮੰਤਰੀਆਂ ਦੇ ਨਾਲ ਉਹ ਮੁਲਾਕਾਤ ਕਰ ਚੁੱਕੇ ਨੇ। ਰਿਵਿਊ, ਸਵੇ ਪੜਚੋਲ ਆਪਾਂ ਜਿਹਨੂੰ ਕਹਿੰਦੇ ਆ, ਉਹ ਕਰ ਰਹੇ ਨੇ ਕਿ ਅਗਰ ਅਸੀਂ ਭਾਵੇਂ ਛੱਬੀ ਪਰਸੈਂਟ ਵੋਟ ਸ਼ੇਅਰ ਆਇਆ, ਪਰ ਅਸੀਂ ਸੀਟਾਂ ਵੱਧ ਕਿਉਂ ਨਹੀਂ ਜਿੱਤੇ, ਕਮੀ ਕਿੱਥੇ ਰਹੀ। ਇਹਨਾਂ ਸਾਰੀਆਂ ਗੱਲਾਂ ਤੇ ਇਸ ਵਕਤ ਉਹਨਾਂ ਦਾ ਧਿਆਨ ਕੇਂਦਰਿਤ ਹੈ। ਸਿਰਫ ਭਗਵੰਤ ਮਾਨ ਨਹੀਂ, ਆਮ ਆਦਮੀ ਪਾਰਟੀ ਦੇ ਹੋਰ ਵੀ ਲੀਡਰ ਨੇ, ਜਨਰਲ ਸਕੱਤਰ ਨੇ ਪਾਰਟੀ ਦੇ ਹਰਚੰਦ ਸਿੰਘ ਬਰਸਟ, ਉਹ ਵੀ ਕਮੀਆਂ ਘੋਖਣ 'ਚ ਲੱਗੇ ਨੇ ਤਾਂ ਕਿ ਉਹਨਾਂ ਨੂੰ ਦਰੁਸਤ ਕੀਤਾ ਜਾਵੇ। ਔਰ ਜਿਹੜੇ ਦੋ ਤਿੰਨ ਦਿਨਾਂ ਦੇ ਅਸੀਂ ਫੈਸਲੇ ਦੇਖ ਰਹੇ ਹਾਂ, ਪੰਜਾਬ ਦੇ ਡੀਜੀਪੀ ਦਾ ਬਿਆਨ ਆਇਆ ਸੀ ਕਿ ਅਫਸਰ ਬਿਲਕੁਲ ਹੁਣ ਉਪਲਬਧ ਰਹਿਣਗੇ ਦਫ਼ਤਰਾਂ ਦੇ ਵਿੱਚ, ਕਿਉਂਕਿ ਚੋਣ ਜ਼ਾਬਤਾ ਖਤਮ ਹੋ ਗਿਆ, ਚੋਣਾਂ ਦਾ ਜਿਹੜਾ ਅਮਲ ਹੈ ਮੁਲਕ ਦੇ ਵਿੱਚ ਮੁੱਕਿਆ। ਹੁਣ ਦਫ਼ਤਰਾਂ ਦੇ ਵਿੱਚ ਮੁਲਾਜ਼ਮਾਂ ਦੀ ਉਪਲਬਧਤਾ ਵਾਲੇ ਪਾਸੇ ਧਿਆਨ ਹੈ ਮੁੱਖ ਮੰਤਰੀ ਦਾ, ਔਰ ਪੁਲਿਸ ਪ੍ਰਸ਼ਾਸਨ ਦੀ ਜਿਹੜੀ ਫੰਕਸ਼ਨਿੰਗ ਹੈ ਉਹ ਲੋਕਾਂ ਨੂੰ ਡਿਲੀਵਰ ਕਰੇ ਔਰ ਮੁਲਾਜ਼ਮ ਨੇ ਜਿਹੜੇ ਉਹ ਦਫ਼ਤਰਾਂ ਦੇ ਵਿੱਚ ਮਿਲਣ ਔਰ ਪੁਲਿਸ ਅਫਸਰ ਵੀ ਤੈਅ ਸਮੇਂ 'ਚ ਦਫ਼ਤਰਾਂ 'ਚ ਮਿਲਣ। ਇਸ ਗੱਲ ਨੂੰ ਯਕੀਨੀ ਬਣਾਉਣ ਦੇ ਲਈ ਇਸ ਵਕਤ ਮੁੱਖ ਮੰਤਰੀ ਮੀਟਿੰਗਾਂ ਵੀ ਕਰ ਰਹੇ ਨੇ ਔਰ ਡਿਵੈਲਪਮੈਂਟ ਦੇ ਏਜੰਡੇ ਤੇ, ਕਿਉਂਕਿ ਦੋ ਤਿੰਨ ਦਿਨ ਪਹਿਲਾਂ ਜਦੋਂ ਤਿੰਨ ਸੀਟਾਂ ਆਮ ਆਦਮੀ ਪਾਰਟੀ ਦੀਆਂ ਆਈਆਂ ਰਿਜ਼ਲਟ 'ਚ, ਉਦੋਂ ਵੀ ਮੁੱਖ ਮੰਤਰੀ ਨੇ ਕਿਹਾ, ਭਗਵੰਤ ਮਾਨ ਨੇ ਸਾਫ਼ ਤੌਰ ਤੇ ਕਿਹਾ ਕਿ ਜਨਤਾ ਦਾ ਫੈਸਲਾ ਮਨਜ਼ੂਰ ਹੈ, ਪਰ ਅਸੀਂ ਕੰਮ ਕਰਦੇ ਰਵਾਂਗੇ।
ਜੀ
ਔਰ ਉਹ ਤਰਕ ਦਿੰਦੇ ਨੇ ਕਿ ਕਈ ਵਾਰੀ ਲੋਕ ਇਸ ਤਰ੍ਹਾਂ ਦੇ ਸੰਕੇਤ ਵੀ ਦਿੰਦੇ ਨੇ ਕਿ ਤੁਸੀਂ ਹੋਰ ਮਿਹਨਤ ਕਰੋ, ਹੋਰ ਕੰਮ ਕਰੋ। ਸੋ ਹੁਣ ਇਸੇ ਦਰਮਿਆਨ, ਕਿਉਂਕਿ ਕੱਲ ਜੇਲ੍ਹ 'ਚ ਵੀ ਗਏ arvind kejariwal, arvind kejariwal ਨੂੰ ਮਿਲਣ ਭਗਵੰਤ ਮਾਨ, ਔਰ ਉਹਨਾਂ ਦੇ ਨਾਲ ਵੀ ਮੁਲਾਕਾਤ ਹੋਈ ਹੈ, ਔਰ ਉਸ ਮੁਲਾਕਾਤ ਦੇ ਵਿੱਚ ਵੀ ਇਸ ਗੱਲ ਦੇ ਉੱਤੇ ਸਹਿਮਤੀ ਬਣੀ ਹੋ ਸਕਦੀ ਹੈ ਕਿ ਅਸੀਂ ਸਭ ਤੋਂ ਪਹਿਲਾਂ ਜਿਹੜੀ ਸਰਕਾਰ ਦੀ ਫੰਕਸ਼ਨਿੰਗ ਹੈ, ਕਿਉਂਕਿ ਚੋਣ ਜ਼ਾਬਤਾ ਜਦੋਂ ਲੱਗਦਾ ਹੈ ਤੇ ਸਰਕਾਰ ਦੇ ਬਹੁਤ ਸਾਰੇ ਕੰਮ ਰੁਕ ਜਾਂਦੇ ਨੇ, ਬਹੁਤ ਸਾਰੇ ਡਿਵੈਲਪਮੈਂਟ ਦੇ ਕੰਮ ਰੁਕ ਜਾਂਦੇ ਨੇ, ਕਾਰਪੋਰੇਸ਼ਨ ਦੀਆਂ ਚੋਣਾਂ ਹੋਣੀਆਂ ਨੇ, ਪੰਚਾਇਤੀ ਚੋਣਾਂ ਹੋਣੀਆਂ ਨੇ। ਸੋ ਅਗਰ ਆਮ ਆਦਮੀ ਪਾਰਟੀ ਮੰਤਰੀ ਮੰਡਲ ਦੇ ਵਿੱਚ ਕੋਈ ਬਦਲਾਅ ਕਰਨ ਬਾਰੇ ਸੋਚ ਰਹੀ ਹੈ ਤੇ ਉਹ ਕਾਰਪੋਰੇਸ਼ਨ ਦੀਆਂ ਚੋਣਾਂ ਤੋਂ ਬਾਅਦ, ਪੰਚਾਇਤਾਂ ਦੀਆਂ ਚੋਣਾਂ ਤੋਂ ਬਾਅਦ ਆਮ ਆਦਮੀ ਪਾਰਟੀ ਉਸ ਪਾਸੇ ਸੋਚ ਸਕਦੀ ਹੈ, ਕਿਉਂਕਿ ਹਾਲ ਦੀ ਘੜੀ ਮੈਨੂੰ ਲੱਗਦਾ ਹੈ ਕਿ ਜੋ ਮੰਤਰੀ ਮੰਡਲ ਤੈਅ ਹੈ ਉਸੇ ਮੰਤਰੀ ਮੰਡਲ ਦੇ ਨਾਲ ਆਮ ਆਦਮੀ ਪਾਰਟੀ ਕੰਮ ਕਰੇਗੀ, ਤਾਂ ਕਿ ਪੰਚਾਇਤੀ ਚੋਣਾਂ ਦੇ ਲਈ ਵੀ ਪਾਰਟੀ ਨੂੰ ਮੋਬਿਲਾਈਜ਼ ਕੀਤਾ ਜਾ ਸਕੇ ਔਰ ਕਾਰਪੋਰੇਸ਼ਨਾਂ ਦੀਆਂ, ਨਗਰ ਨਿਗਮਾਂ ਦੀਆਂ ਜਿਹੜੀਆਂ ਚੋਣਾਂ ਨੇ ਪੰਜਾਬ 'ਚ, ਉਹ ਵੀ ਬਹੁਤ ਮਹੱਤਵ ਰੱਖਦੀਆਂ ਨੇ। ਜਿਹੜੇ ਵੱਡੇ ਵੱਡੇ ਕਾਰਪੋਰੇਸ਼ਨਾਂ ਨੇ, ਭਾਵੇਂ ਅੰਮ੍ਰਿਤਸਰ ਹੈ, ਭਾਵੇਂ Jalandhar ਹੈ, ਭਾਵੇਂ Ludhiana ਹੈ, ਮੋਗਾ ਕਾਰਪੋਰੇਸ਼ਨ ਹੈ, ਪਟਿਆਲਾ ਦੇ ਵਿੱਚ ਵੀ। ਸੋ ਇਹਨਾਂ ਸਾਰੀਆਂ ਥਾਵਾਂ ਤੇ ਜਿਹੜੇ ਨਗਰ ਨਿਗਮ ਨੇ, ਇਹਨਾਂ ਦੀਆਂ ਚੋਣਾਂ ਵੀ ਬਹੁਤ ਅਹਿਮੀਅਤ ਰੱਖਦੀਆਂ ਨੇ ਔਰ ਹੁਣ ਜਲਦ ਇਹ ਚੋਣਾਂ ਵੀ ਹੋ ਸਕਦੀਆਂ ਨੇ। ਔਰ ਪੰਚਾਇਤੀ ਚੋਣਾਂ ਬਾਰੇ ਵੀ ਜਿਹੜੇ ਐਲਾਨ ਨੇ ਉਹ ਅਗਲੇ ਕੁਝ ਦਿਨਾਂ ਦੇ ਵਿੱਚ ਹੋਣ ਦੀ ਸੰਭਾਵਨਾ ਹੈ। ਸੋ ਅਜਿਹੀਆਂ ਸਥਿਤੀਆਂ 'ਚ ਮੈਨੂੰ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਮੰਤਰੀ ਮੰਡਲ ਦਾ ਫੇਰ ਬਦਲ ਹੈ ਉਹ ਨਹੀਂ ਕਰ ਰਹੀ, ਸੂਤਰਾਂ ਦੇ ਮੁਤਾਬਕ, ਭਰੋਸੇਯੋਗ ਸੂਤਰਾਂ ਦੇ ਮੁਤਾਬਕ ਇਹ ਖਬਰ ਹੈ। ਸੋ ਇਸ ਕਰਕੇ ਮੈਂ ਇਹ ਮੰਨ ਰਿਹਾ ਕਿ ਇਹ ਮੰਤਰੀ ਮੰਡਲ ਦਾ ਫੇਰ ਬਦਲ ਹੁਣ ਨਹੀਂ ਹੋਏਗਾ।
ਜੀ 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 ਠੀਕ ਹੈ, ਬਿਲਕੁਲ। ਤੇ ਉਧਰ ਆਪਾਂ ਨਾਲ ਹੀ ਅਗਰ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰ ਲਈਏ ਤਾਂ ਡੱਲਾ ਜੀ, ਸ਼੍ਰੋਮਣੀ ਅਕਾਲੀ ਦਲ ਦੀ ਕੋਰ ਕਮੇਟੀ ਦੀ ਜਿਹੜੀ ਬੈਠਕ ਹੈ ਉਸ ਨੂੰ ਲੈ ਕੇ ਜ਼ਰੂਰ ਜੋ ਹੈ ਹੁਣ ਸਿਆਸਤ ਵੀ ਉਸ ਤੋਂ ਪਹਿਲਾਂ ਗਰਮ ਨਜ਼ਰ ਆ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ। ਇਸ ਦੇ ਬਾਰੇ ਵੀ ਜ਼ਰੂਰ ਜਾਣਕਾਰੀ ਸਾਂਝੀ ਕਰਿਓ, ਕੋਰ ਕਮੇਟੀ ਦੀ ਜਿਹੜੀ ਬੈਠਕ ਹੋਣੀ ਹੈ ਸ਼੍ਰੋਮਣੀ ਅਕਾਲੀ ਦਲ ਦੀ।
ਦੇਖੋ, ਸ਼੍ਰੋਮਣੀ ਅਕਾਲੀ ਦਲ ਅੱਜ ਕੋਰ ਕਮੇਟੀ ਦੀ ਬੈਠਕ ਕਰਨ ਜਾ ਰਿਹਾ। ਅਕਾਲੀ ਦਲ ਚੋਣਾਂ ਤੋਂ ਬਾਅਦ ਪਹਿਲੀ ਵਾਰ ਕੋਰ ਕਮੇਟੀ ਇਕੱਠੀ ਹੋ ਰਹੀ ਹੈ। ਸਾਰੇ ਵੱਡੇ ਲੀਡਰ ਸ਼੍ਰੋਮਣੀ ਅਕਾਲੀ ਦਲ ਦੀ ਕੋਰ ਕਮੇਟੀ ਦੇ ਬੈਠਕ ਨੇ, ਭਾਵੇਂ sukhbir singh badal ਨੇ, ਭਾਵੇਂ bikram majithia ਨੇ, ਡਾਕਟਰ ਦਲਜੀਤ ਸਿੰਘ ਚੀਮਾ ਨੇ ਔਰ ਬਲਵਿੰਦਰ ਸਿੰਘ ਭੂੰਦੜ ਨੇ, ਉਹ ਤਾਂ ਚੇਅਰਮੈਨ ਨੇ, ਔਰ ਭਾਵੇਂ ਗੁਲਜ਼ਾਰ ਸਿੰਘ ਰਣਕੇ ਨੇ, ਗੁਰਪ੍ਰੀਤ ਵਡਾਲਾ ਨੇ, ਅਨਿਲ ਜੋਸ਼ੀ ਨੇ, ਉਹ ਵੀ ਕੋਰ ਕਮੇਟੀ ਦੇ ਮੈਂਬਰ ਨੇ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੇ। ਸੋ ਤਮਾਮ ਸੀਨੀਅਰ ਲੀਡਰਸ਼ਿਪ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ, ਉਹ ਇਸ ਕੋਰ ਕਮੇਟੀ ਦੀ ਮੈਂਬਰ ਹੈ ਔਰ ਇਸ ਮੀਟਿੰਗ ਦੇ ਵਿੱਚ ਜਿਹੜੇ ਨਤੀਜੇ ਆਏ ਨੇ ਉਹਨਾਂ ਤੇ ਵਿਚਾਰ ਹੋਏਗਾ ਔਰ ਅਕਾਲੀ ਦਲ ਭਵਿੱਖ ਦਾ ਆਪਣਾ ਸਟੈਂਡ ਵੀ ਕੋਰ ਕਮੇਟੀ ਦੇ ਫੈਸਲਿਆਂ ਦੇ ਰੂਪ ਦੇ ਵਿੱਚ ਵੇਖ ਸਕਦਾ। ਹਾਲਾਂਕਿ ਚਰਚਾਵਾਂ ਮੀਡੀਆ ਦੇ ਵਿੱਚ ਵੀ ਕਈ ਤਰ੍ਹਾਂ ਦੀਆਂ ਪਿਛਲੇ ਦਿਨਾਂ ਤੋਂ ਹੋ ਰਹੀਆਂ ਨੇ। ਮਨਪ੍ਰੀਤ ਇਆਲੀ ਨੇ ਪਿਛਲੇ ਕੁਝ ਦਿਨ ਪਹਿਲਾਂ ਇਹ ਕਿਹਾ ਸੀ ਪਾਰਟੀ ਦੀ ਚੋਣਾਂ 'ਚ ਹਾਰ ਤੋਂ ਬਾਅਦ ਕਿ ਉਹ ਜਿਹੜੀਆਂ ਸਿਆਸੀ ਗਤੀਵਿਧੀਆਂ ਨੇ ਉਹਦਾ ਹਿੱਸਾ ਨਹੀਂ ਬਣਨਗੇ। ਔਰ ਹਾਲਾਂਕਿ ਹੁਣ ਬੜੀ ਦਿਲਚਸਪ ਗੱਲ ਹੈ, ਪਹਿਲਾਂ ਇੰਜ ਲੱਗਦਾ ਸੀ ਕਿ ਮਨਪ੍ਰੀਤ ਬਾਦਲ ਹੀ ਕੁਝ ਫੈਸਲੇ ਨੇ ਜਿਨ੍ਹਾਂ ਤੇ ਸਵਾਲ ਖੜੇ ਕਰਦੇ ਨੇ, ਝੁੰਦਾ ਕਮੇਟੀ ਦੀ ਰਿਪੋਰਟ ਦਾ ਉਹ ਬਾਰ-ਬਾਰ ਜ਼ਿਕਰ ਕਰਦੇ ਨੇ, ਪਰ ਹੁਣ ਅਕਾਲੀ ਦਲ ਦੇ ਵਿੱਚ ਮਨਪ੍ਰੀਤ ਸਿੰਘ ਮਨਪ੍ਰੀਤ ਇਆਲੀ ਦੇ ਸਬੰਧ ਦੇ ਵਿੱਚ ਵੀ ਕਈ ਗੱਲਾਂ ਨੇ ਜਿਹੜੀਆਂ ਉੱਭਰੀਆਂ ਉੱਭਰੀਆਂ ਨੇ ਔਰ ਇਹਨਾਂ ਦੇ ਸੀਨੀਅਰ ਆਗੂ ਨੇ, ਸ਼੍ਰੋਮਣੀ ਅਕਾਲੀ ਦਲ ਦੇ ਮੀਤ ਪ੍ਰਧਾਨ ਨੇ ਪਰਮਜੀਤ ਸਿੰਘ ਘੁੰਮਣ, ਐਡਵੋਕੇਟ ਵੀ ਨੇ, ਉਹਨਾਂ ਨੇ ਤਾਂ ਇਹ ਸਵਾਲ ਖੜੇ ਕਰਤੇ ਕਿ ਔਖੇ ਘੜੀ 'ਚ, ਪਾਰਟੀ ਦੀ ਔਖੀ ਘੜੀ 'ਚ, ਔਖੀ ਘੜੀ ਤੋਂ ਭਾਵ ਜਦੋਂ ਪਾਰਟੀ ਚੋਣਾਂ ਦੇ ਵਿੱਚ ਓਨਾ ਚੰਗਾ ਪ੍ਰਦਰਸ਼ਨ ਨਹੀਂ ਕਰ ਪਾਈ ਜਿੰਨਾ ਕਰ ਸਕਦੀ ਸੀ, ਉਹ ਕਹਿੰਦੇ ਔਖੀ ਘੜੀ ਦੇ ਵਿੱਚ ਇਹਨਾਂ ਲੀਡਰਾਂ ਨੂੰ ਨਾਲ ਖੜਨਾ ਚਾਹੀਦਾ ਸੀ, ਘੱਟੋ ਘੱਟ ਮਨਪ੍ਰੀਤ ਇਆਲੀ ਉਹਨਾਂ ਨੂੰ, ਨਾ ਕਿ ਗਤੀਵਿਧੀਆਂ ਤੋਂ ਦੂਰ ਹੋਣ ਦੀ ਲੋੜ ਸੀ।
ਜੀ,
ਔਰ ਉਹਨਾਂ ਨੇ ਇਹ ਵੀ ਕਿਹਾ ਕਿ ਲੀਡਰ ਪਾਰਟੀਆਂ ਦੇ ਨਾਲ ਹੁੰਦੇ ਨੇ ਔਰ ਉਹ ਕਹਿੰਦੇ ਨੇ, ਉਹਨਾਂ ਦਾ ਬਿਆਨ ਅਖਬਾਰ ਦੇ ਵਿੱਚ ਮੈਂ ਪੜ੍ਹਿਆ ਸੀ, ਉਹ ਕਹਿੰਦੇ ਕਿ ਮਨਪ੍ਰੀਤ ਇਆਲੀ ਨੂੰ ਵੀ ਪਾਰਟੀ ਨੇ ਹੀ ਜਿਤਾਇਆ ਸੀ। ਸੋ ਇਸ ਕਰਕੇ ਪਾਰਟੀ ਤੋਂ ਜਦੋਂ ਵੱਡਾ ਕੋਈ ਨਹੀਂ ਹੁੰਦਾ ਤੇ ਪਾਰਟੀ ਦੇ ਨਾਲ ਖੜਨ ਦੀ ਲੋੜ ਹੁੰਦੀ ਹੈ। ਔਰ ਇਹਦੇ ਨਾਲ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਮੀਤ ਪ੍ਰਧਾਨ ਨੇ ਜੀਵਨ ਧਵਨ, ਮੈਂ ਜੀਵਨ ਧਵਨ ਉਹਨਾਂ ਦੇ ਨਾਲ ਵੀ ਫੋਨ ਦੇ ਉੱਤੇ ਨਿੱਜੀ ਤੌਰ ਤੇ ਗੱਲਬਾਤ ਕੀਤੀ ਤਾਂ ਕਿ ਮੈਨੂੰ ਹੋਰ ਵੇਰਵੇ ਮਿਲ ਸਕਣ, ਤੇ ਉਹ ਸਪਸ਼ਟ ਤੌਰ ਤੇ ਕਹਿੰਦੇ ਨੇ ਕਿ ਅਕਾਲੀ ਦਲ ਦੇ ਵਿੱਚ ਅਜਿਹੇ ਲੀਡਰਾਂ ਦੀ ਵੀ ਕਮੀ ਨਹੀਂ ਜਿਹੜੇ ਮਨਪ੍ਰੀਤ ਇਆਲੀ ਦੇ ਸਟੈਂਡ ਤੋਂ ਵੀ ਸੰਤੁਸ਼ਟ ਨਹੀਂ। ਉਹਨਾਂ ਨੂੰ ਲੱਗਦਾ ਕਿ ਮਨਪ੍ਰੀਤ ਇਆਲੀ ਨੂੰ ਵੀ ਇਸ ਤਰ੍ਹਾਂ ਦਾ ਸਟੈਂਡ ਨਹੀਂ ਲੈਣਾ ਚਾਹੀਦਾ ਸੀ। ਔਰ ਇਹ ਵੀ ਗੱਲਾਂ ਆਈਆਂ ਨੇ, ਦੇਖੋ ਮਨਪ੍ਰੀਤ ਇਆਲੀ ਬਾਰੇ ਕਿਹਾ ਜਾਂਦਾ ਹੈ ਕਿ ਉਹ ਬਹੁਤ ਵੱਡੇ ਆਗੂ ਬਣ ਗਏ ਅਕਾਲੀ ਦਲ 'ਚ, ਪੰਥਕ ਮੁੱਦਿਆਂ ਤੇ ਅੱਗੇ ਵਧਦੇ ਨੇ, ਪਰ ਮਨਪ੍ਰੀਤ ਇਆਲੀ ਵੀ ਅਕਾਲੀ ਦਲ ਦੇ ਉਮੀਦਵਾਰ ਨੂੰ ਆਪਣੇ ਹਲਕੇ 'ਚ ਜਿਤਾ ਨਹੀਂ ਸਕੇ।
ਉਹਨਾਂ ਦੇ ਹਲਕੇ ਦੇ ਵਿੱਚ ਵੀ ਅਕਾਲੀ ਦਲ ਨੂੰ ਕੋਈ ਬਹੁਤੀਆਂ ਜ਼ਿਆਦਾ ਵੋਟਾਂ ਨਹੀਂ ਪਈਆਂ, ਜਦਕਿ ਉੱਥੇ ਉਮੀਦ ਲੋਕ ਇਹ ਕਰਦੇ ਸੀ ਕਿ ਮਨਪ੍ਰੀਤ ਇਆਲੀ ਅਕਾਲੀ ਦਲ ਦੇ ਉਮੀਦਵਾਰ ਨੂੰ ਘੱਟੋ ਘੱਟ ਚਾਲੀ ਪੰਜਾਹ ਹਜ਼ਾਰ ਵੋਟਾਂ ਵਿਧਾਨ ਸਭਾ ਹਲਕੇ 'ਚ ਪਵਾ ਦੇਣਗੇ, ਪਰ ਅਜਿਹਾ ਨਹੀਂ ਹੋਇਆ। ਮਨਪ੍ਰੀਤ ਇਆਲੀ ਦੇ ਹਲਕੇ 'ਚ ਅਕਾਲੀ ਦਲ ਦਾ ਉਮੀਦਵਾਰ ਵੱਡੀਆਂ ਵੋਟਾਂ ਤੇ ਹਾਰਿਆ। ਹੁਣ ਇਹ ਵੀ ਨਹੀਂ ਕਹਿ ਸਕਦੇ ਕਿ ਜਿਹੜੇ ਉਮੀਦਵਾਰ ਸੀ ਸ਼੍ਰੋਮਣੀ ਅਕਾਲੀ ਦਲ ਦੇ Ludhiana ਤੋਂ, ਉਹ ਮਨਪ੍ਰੀਤ ਇਆਲੀ ਦੀ ਪਸੰਦ ਨਹੀਂ ਸੀ, ਬਲਕਿ ਖਬਰਾਂ ਇੱਥੋਂ ਤੱਕ ਨੇ ਕਿ ਮਨਪ੍ਰੀਤ ਇਆਲੀ ਨੇ ਖੁਦ ਜਿਹੜੇ ਉਮੀਦਵਾਰ ਸੀ ਲੁਧਿਆਣੇ ਤੋਂ, ਉਹਨਾਂ ਦੇ ਨਾਂ ਦੀ, ਰਣਜੀਤ ਸਿੰਘ ਢਿੱਲੋਂ ਦੇ ਨਾਂ ਦੀ ਵਕਾਲਤ ਕੀਤੀ ਸੀ। ਉਹਨਾਂ ਨੇ ਵੀ ਵਕਾਲਤ ਕੀਤੀ ਸੀ ਕਿ ਰਣਜੀਤ ਸਿੰਘ ਢਿੱਲੋਂ ਉਹਨਾਂ ਨੂੰ ਅਗਰ ਟਿਕਟ ਮਿਲਦੀ ਹੈ ਤੇ ਇਹ ਜ਼ਿਆਦਾ ਸਥਿਤੀਆਂ ਚੰਗੀਆਂ ਬਣ ਸਕਦੀਆਂ ਨੇ। ਪਰ ਇਸ ਦੇ ਬਾਵਜੂਦ ਵੀ ਮਨਪ੍ਰੀਤ ਇਆਲੀ ਰਣਜੀਤ ਢਿੱਲੋਂ ਨੂੰ ਆਪਣੇ ਹਲਕੇ 'ਚ ਜਿਤਾ ਨਹੀਂ ਸਕੇ। ਇਸ ਕਰਕੇ ਇਹ ਬਹੁਤ ਸਾਰੇ ਸਵਾਲ ਨੇ ਜਿਹੜੇ ਇਹ ਮਨਪ੍ਰੀਤ ਇਆਲੀ ਦਾ ਜਿਹੜਾ ਪੋਲੀਟੀਕਲ ਸਟੈਂਡ ਹੈ ਉਹਦੇ ਉੱਪਰ ਵੀ ਖੜੇ ਹੋ ਰਹੇ ਨੇ। ਹੁਣ ਹਾਲਾਂਕਿ ਮਨਪ੍ਰੀਤ ਇਆਲੀ ਲਗਾਤਾਰ ਪਾਰਟੀ ਤੇ ਔਰ sukhbir singh badal ਤੇ ਵੀ ਸਵਾਲ ਖੜੇ ਕਰਦੇ ਨੇ, ਹਾਲਾਂਕਿ ਇਹ ਵੀ ਚਰਚਾਵਾਂ ਲਗਾਤਾਰ ਨੇ, ਬਹੁਤ ਸਾਰੇ ਲੋਕਾਂ ਦੇ ਮਨ 'ਚ ਵੀ ਇਹ ਸਵਾਲ ਆਉਂਦੇ ਨੇ ਕਿ ਜੋ ਅਕਾਲੀ ਦਲ ਦੀ ਸਥਿਤੀ ਹੈ, ਅਕਾਲੀ ਦਲ ਤੇਰਾਂ, ਸਾਢੇ ਤੇਰਾਂ, ਚੌਦਾਂ ਪਰਸੈਂਟ ਤੇ ਆ ਗਿਆ ਲੋਕ ਸਭਾ 'ਚ ਵੋਟ ਸ਼ੇਅਰ ਦੇ ਮਾਮਲੇ ਤੇ, ਆਮ ਆਦਮੀ ਪਾਰਟੀ ਹਜੇ ਵੀ ਛੱਬੀ ਪਰਸੈਂਟ ਤੇ ਖੜੀ ਹੈ ਔਰ ਕਾਂਗਰਸ ਦੋ ਹਜ਼ਾਰ ਉੱਨੀ ਦੇ ਮੁਕਾਬਲੇ ਚਾਰ, ਸਾਢੇ ਚਾਰ ਪਰਸੈਂਟ ਵੋਟ ਸ਼ੇਅਰ ਘਟਿਆ ਕਾਂਗਰਸ ਦਾ। ਕਾਂਗਰਸ ਛੱਤੀ ਹਲਕੇ ਜਿੱਤੀ ਹੈ ਵਿਧਾਨ ਸਭਾ ਦੇ ਔਰ ਆਮ ਆਦਮੀ ਪਾਰਟੀ ਬੱਤੀ ਤੇਤੀ ਦੇ ਕਰੀਬ ਹਲਕੇ ਜਿੱਤੀ ਹੈ ਔਰ BJP ਤੇਈ ਹਲਕੇ ਜਿੱਤੀ ਹੈ ਔਰ ਅਕਾਲੀ ਦਲ ਵੀ ਨੌ ਦਸ ਦੇ ਕਰੀਬ ਹਲਕੇ ਨੇ ਜਿਹੜੇ ਜਿੱਤਣ ਚ ਕਾਮਯਾਬ ਹੋਇਆ ਹੈ। ਨੌ ਹਲਕਿਆਂ ਚ ਅਕਾਲੀ ਦਲ ਵੀ ਜਿੱਤਿਆ ਵਿਧਾਨ ਸਭਾ ਲੋਕ ਸਭਾ ਚੋਣਾਂ ਦੇ ਸਮੇਂ ਔਰ ਆਜ਼ਾਦ ਵੀ ਸਾਡੇ ਅੱਠ ਤੇ ਸੱਤ ਪੰਦਰਾਂ, ਪੰਦਰਾਂ ਹਲਕੇ ਆਜ਼ਾਦਾਂ ਨੇ ਜਿੱਤੇ ਨੇ, ਅੰਮ੍ਰਿਤਪਾਲ ਸਿੰਘ ਨੇ ਔਰ ਸਰਬਜੀਤ ਸਿੰਘ ਖਾਲਸਾ ਨੇ। ਮੇਰੇ ਕਹਿਣ ਦਾ ਮਤਲਬ ਸੀ ਕਿ ਅਕਾਲੀ ਦਲ ਦੀ ਸਥਿਤੀ ਪਹਿਲਾਂ ਨਾਲੋਂ ਥੋੜੀ ਕਮਜ਼ੋਰ ਜ਼ਰੂਰ ਹੋਈ ਹੈ, ਪਰ ਵੋਟ ਸ਼ੇਅਰ ਕਾਂਗਰਸ ਦਾ ਵੀ ਡਿੱਗਿਆ, ਭਾਵੇਂ ਕਾਂਗਰਸ ਸੱਤ ਸੀਟਾਂ ਜਿੱਤੀ ਹੈ, ਅਕਾਲੀ ਦਲ ਨੇ ਇੱਕ ਸੀਟ ਜਿੱਤੀ ਹੈ।
ਹੂੰ
ਇਸ ਨਜ਼ਰੀਏ ਤੋਂ ਜਦੋਂ ਹੁਣ ਅਕਾਲੀ ਦਲ ਦੇ ਅਸੀਂ ਬਿਆਨ ਦੇਖਦੇ ਹਾਂ ਜਾਂ sukhbir singh badal ਦੀਆਂ ਮੈਂ ਸਟੇਟਮੈਂਟਾਂ ਦੇਖਦੇ ਹਾਂ, ਭਾਵੇਂ ਝੁੰਦਾ ਕਮੇਟੀ ਦੀ ਰਿਪੋਰਟ ਦੀ ਗੱਲ ਬਹੁਤ ਹੋਈ ਪਿਛਲੇ ਸਮਿਆਂ ਦੇ ਵਿੱਚ, ਭਾਵੇਂ ਕੁਝ ਲੀਡਰ ਸੁਖਦੇਵ ਸਿੰਘ ਢੀਂਡਸਾ ਬਹੁਤ ਹੀ ਸਰਗਰਮੀ ਨਾਲ ਕੈਂਡੀਡੇਟਾਂ ਦੇ ਹੱਕ 'ਚ ਨਹੀਂ ਆਏ, ਇਸ ਦੇ ਬਾਵਜੂਦ ਵੀ sukhbir singh badal ਨੇ ਨਿੱਜੀ ਤੌਰ ਤੇ ਹਿੰਮਤ ਜ਼ਰੂਰ ਮਾਰੀ ਹੈ। ਪੰਜਾਬ ਬਚਾਓ ਯਾਤਰਾ 'ਚ ਸੁਖਬੀਰ ਬਾਦਲ ਵੀ ਪੂਰੀ ਤਰ੍ਹਾਂ ਨਾਲ ਸਰਗਰਮੀ ਨਾਲ ਦਿਖੇ। ਬਾਵਜੂਦ ਇਸ ਦੇ ਮੇਰੇ ਮਨ 'ਚ ਵੀ ਇਹ ਸਵਾਲ ਹੈ, ਦੇਖੋ ਫੈਸਲਾ ਤਾਂ sukhbir singh badal ਨੇ ਕਰਨਾ ਹੈ। ਅਕਾਲੀ ਦਲ 'ਚ ਇਸ ਵਕਤ sukhbir singh badal ਬਤੌਰ ਪ੍ਰਧਾਨ ਮਜ਼ਬੂਤ ਨੇ, ਭਾਵੇਂ ਕੁਝ ਧਿਰਾਂ ਵਿਰੋਧ ਕਰਦੀਆਂ ਨੇ, ਪਰ ਜਿਹੜੇ ਵਿਰੋਧੀ ਨੇ ਉਹਨਾਂ ਦੀ ਆਪਣੀ ਸਿਆਸੀ ਸਥਿਤੀ ਵੀ ਬਹੁਤ ਜ਼ਿਆਦਾ ਮਜ਼ਬੂਤ ਨਹੀਂ ਕਿ ਅਗਰ ਉਹ ਅਕਾਲੀ ਦਲ ਦੀ ਜ਼ਿੰਮੇਵਾਰੀ ਸਾਂਭਣ ਭਵਿੱਖ 'ਚ ਤੇ ਉਹ ਅਕਾਲੀ ਦਲ ਨੂੰ ਬੁਲੰਦੀਆਂ ਤੇ ਲੈ ਜਾਣ।
ਇਹ ਵੀ ਸਥਿਤੀਆਂ ਨਹੀਂ ਦਿਖਦੀਆਂ। ਹਾਂ, ਸੁਖਬੀਰ ਬਾਦਲ ਖੁਦ ਅਗਰ ਕਿਸੇ ਵੇਲੇ ਅਕਾਲੀ ਦਲ ਦੀ ਪ੍ਰਧਾਨਗੀ ਛੱਡ ਕੇ ਹੈਰਾਨ ਕਰ ਦੇਣ, ਸਰਪ੍ਰਾਈਜ਼ ਕਰ ਦੇਣ, ਉਹ ਗੱਲ ਵੱਖਰੀ ਹੈ। ਪਰ ਸੁਖਬੀਰ ਬਾਦਲ ਦੇ ਰਵੱਈਏ ਤੋਂ, ਸੁਖਬੀਰ ਬਾਦਲ ਉਹਨਾਂ ਦੇ ਜਿਹੜੇ ਪੋਲੀਟੀਕਲ ਟਵੀਟਸ ਨੇ, ਉਹਨਾਂ ਦੇ ਬਿਆਨ ਨੇ, ਉਹਨਾਂ ਤੋਂ ਇਹ ਬਿਲਕੁਲ ਨਹੀਂ ਲੱਗਦਾ ਕਿ ਸੁਖਬੀਰ ਸਿੰਘ ਬਾਦਲ ਇਸ ਪੋਲੀਟੀਕਲ ਲੜਾਈ ਨੂੰ ਵਿੱਚ ਛੱਡ ਕੇ ਜਾਣਗੇ। ਔਰ ਉਹ ਲਗਾਤਾਰ ਸੁਖਬੀਰ ਸਿੰਘ ਬਾਦਲ ਸਰਗਰਮ ਨੇ ਔਰ ਬਾਰ-ਬਾਰ ਕਹਿੰਦੇ ਨੇ ਕਿ ਜਿੱਤਣਾ ਹਾਰਨਾ ਸਾਡੇ ਯਤਨ ਜਾਰੀ ਰਹਿਣਗੇ। ਅਗਰ ਅਸੀਂ ਹਾਰ ਵੀ ਜਾਈਏ ਤੇ ਅਸੀਂ ਆਪਣੀ ਕੌਮ ਦੇ ਲਈ ਵਚਨਬੱਧ ਹਾਂ, ਜਿਹੜੇ ਸਾਡੇ ਸੰਘਰਸ਼ ਨੇ, ਸਾਡੇ ਟੀਚੇ ਨੇ, ਸਾਡੇ ਮੁੱਦੇ ਨੇ, ਅਸੀਂ ਉਹਨਾਂ ਤੇ ਲੜਦੇ ਰਵਾਂਗੇ। ਸੋ ਸੁਖਬੀਰ ਬਾਦਲ ਪਿੱਛੇ ਹੋ ਜਾਣਗੇ ਅਕਾਲੀ ਦਲ ਤੋਂ, ਇਹਦੀ ਸੰਭਾਵਨਾ ਨਹੀਂ ਹੈ। ਹੁਣ ਜਿੱਥੋਂ ਤੱਕ ਗੱਲ ਰਹੀ ਸ਼੍ਰੋਮਣੀ ਕਮੇਟੀ ਦੀ ਕੋਰ ਕਮੇਟੀ ਦੀ, ਜਿਹੜਾ ਤੁਹਾਡਾ ਮੂਲ ਸਵਾਲ ਸੀ, ਮੈਨੂੰ ਲੱਗਦਾ ਹੈ ਕਿ ਕੋਰ ਕਮੇਟੀ ਦੇ ਵਿੱਚ ਹਾਰ ਦੇ ਕਾਰਨਾਂ ਤੇ ਤਾਂ ਵਿਚਾਰ ਹੋਏਗਾ, ਇਹ ਵੀ ਵਿਚਾਰ ਹੋਏਗਾ ਕਿ ਅਸੀਂ ਅਗਲੀਆਂ ਜ਼ਿਮਨੀ ਚੋਣਾਂ ਦੇ ਉੱਤੇ ਕੀ ਪੋਲੀਟੀਕਲ ਸਟੈਂਡ ਰੱਖਣਾ ਹੈ। ਸਰਬਜੀਤ ਖਾਲਸਾ, ਅੰਮ੍ਰਿਤਪਾਲ ਸਿੰਘ, ਇਹਨਾਂ ਨੂੰ ਸਮਰਥਨ ਨਾ ਦੇਣਾ, ਇਸ ਫੈਸਲੇ ਦੇ ਉੱਤੇ ਵਿਚਾਰ ਹੋ ਸਕਦਾ ਹੈ। ਕੁਝ ਲੋਕ ਅੰਮ੍ਰਿਤਪਾਲ ਸਿੰਘ ਔਰ ਸਰਬਜੀਤ ਸਿੰਘ ਖਾਲਸਾ ਦੀ ਗੱਲ ਛੇੜ ਸਕਦੇ ਨੇ ਕਿ ਭਵਿੱਖ 'ਚ ਸਾਡਾ ਇਹਨਾਂ ਦੇ ਨਾਲ ਜਿਹੜੇ ਧਾਰਮਿਕ ਔਰ ਪੰਥਕ ਮੁੱਦਿਆਂ ਤੇ ਜਿਹੜਾ ਸਾਡਾ ਜਿਹੜਾ ਸਾਡਾ ਵਿਚਾਰਕ ਤਾਲਮੇਲ ਹੈ ਉਹ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ। ਇਹਦੇ ਤੇ ਗੱਲ ਹੋ ਸਕਦੀ ਹੈ ਕਿ ਅਗਰ ਆਉਂਦੀਆਂ ਚੋਣਾਂ ਦੇ ਵਿੱਚ, ਜ਼ਿਮਨੀ ਚੋਣਾਂ ਦੇ ਵਿੱਚ ਇਹਨਾਂ ਆਜ਼ਾਦ ਕੈਂਡੀਡੇਟ, ਇਹ ਆਜ਼ਾਦ ਕੈਂਡੀਡੇਟ ਅਗਰ ਆਪਣੇ ਕੈਂਡੀਡੇਟ ਖੜੇ ਕਰਦੇ ਨੇ ਤੇ ਕੀ ਕੋਈ ਸਰਬਸੰਮਤੀ ਬਣਾਈ ਜਾ ਸਕਦੀ ਹੈ, ਜਾਂ ਅਕਾਲੀ ਦਲ ਉਸੇ ਤਰ੍ਹਾਂ ਆਪਣੇ ਸਿਧਾਂਤਾਂ ਤੇ ਪੰਥਕ ਵਿਚਾਰਧਾਰਾ ਤੇ ਅੱਗੇ ਵਧੇਗਾ ਤੇ ਜਿਹੜਾ ਵਿਚਾਰਕ ਮਤਭੇਦ ਨੇ ਭਾਵੇਂ ਅੰਮ੍ਰਿਤਪਾਲ ਸਿੰਘ ਨੇ ਉਹ ਉਸੇ ਤਰ੍ਹਾਂ ਜਾਰੀ ਰਹਿਣਗੇ। ਕਿਉਂਕਿ ਵਿਰਸਾ ਸਿੰਘ ਵਲਟੋਹਾ ਵੀ ਕੋਰ ਕਮੇਟੀ ਦੇ ਮੈਂਬਰ ਨੇ। ਅੰਮ੍ਰਿਤਪਾਲ ਸਿੰਘ ਉਹਨਾਂ ਦੇ ਬਾਰੇ ਜਿਹੜੀਆਂ ਵਿਰਸਾ ਸਿੰਘ ਵਲਟੋਹਾ ਉਹਨਾਂ ਦੀਆਂ ਟਿੱਪਣੀਆਂ ਸੀ, ਉਹ ਟਿੱਪਣੀਆਂ ਦੇ ਬਾਵਜੂਦ ਵਿਰਸਾ ਸਿੰਘ ਵਲਟੋਹਾ ਜਿਹੜੇ ਉੱਥੋਂ ਦੇ ਲੋਕ ਨੇ, ਵੋਟਰ ਨੇ, ਉਹਨਾਂ ਦੀ ਰਾਏ ਨਹੀਂ ਬਦਲ ਸਕੇ। ਹੁਣ ਕੀ ਵਿਰਸਾ ਸਿੰਘ ਵਲਟੋਹਾ ਭਵਿੱਖ 'ਚ ਵੀ ਇਸ ਰਾਏ ਨਾਲ ਅੱਗੇ ਵਧਣਗੇ, ਜਾਂ ਕਿਉਂਕਿ ਹੁਣ ਉਹ ਮੈਂਬਰ ਪਾਰਲੀਮੈਂਟ ਬਣ ਗਏ ਨੇ, ਹੁਣ ਵਿਰਸਾ ਸਿੰਘ ਵਲਟੋਹਾ ਜਾਂ ਅਕਾਲੀ ਦਲ ਇਹ ਫੈਸਲਾ ਕਰੂਗਾ ਕਿ ਅਸੀਂ ਜਿਹੜੇ ਕੌਮ ਨਾਲ ਸੰਬੰਧਿਤ ਮੁੱਦੇ ਨੇ, ਧਾਰਮਿਕ ਮੁੱਦੇ ਨੇ, ਜਿਹੜੀਆਂ ਮੰਗਾਂ ਨੇ, ਜਾਂ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਹੈ ਜਾਂ ਐਨ ਐਸ ਏ ਵਰਗੇ ਮਸਲੇ ਨੇ, ਅਸੀਂ ਉਹਨਾਂ ਤੇ ਕਿਸੇ ਤਰ੍ਹਾਂ ਦਾ ਹੁਣ ਨਿੱਜੀ ਟਕਰਾਅ ਨਹੀਂ ਕਰਾਂਗੇ ਤੇ ਅਸੀਂ ਪੰਜਾਬ ਦੇ ਭਲੇ ਲਈ ਉਹਨਾਂ ਮੁੱਦਿਆਂ ਤੇ ਇਕੱਠੇ ਰਵਾਂਗੇ। ਇਹ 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 ਸਾਰੀਆਂ ਗੱਲਾਂ ਤੇ ਵਿਚਾਰ ਹੋ ਸਕਦਾ ਹੈ। ਫੈਸਲਾ ਕੀ ਆਉਂਦਾ ਕੋਰ ਕਮੇਟੀ ਦਾ, ਔਰ ਭਾਰਤੀ ਜਨਤਾ ਪਾਰਟੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਤੋਂ ਵੋਟ ਸ਼ੇਅਰ ਵਧਾ ਕੇ ਲੈ ਗਈ ਇਸ ਵਾਰ ਚੋਣਾਂ 'ਚ, ਉਹਦੇ ਕਾਰਨਾਂ ਤੇ ਜ਼ਰੂਰ ਚਰਚਾ ਹੋ ਸਕਦੀ ਹੈ। ਔਰ ਸ਼੍ਰੋਮਣੀ ਅਕਾਲੀ ਦਲ ਕੱਲ ਕੋਈ ਹੈਰਾਨੀਜਨਕ ਫੈਸਲੇ ਵੀ ਲੈ ਸਕਦਾ ਹੈ, ਕੋਈ ਨਵੀਂ ਕਮੇਟੀ ਬਣਾ ਕੇ, ਤਾਂ ਕਿ ਭਵਿੱਖ 'ਚ ਬਹੁਤ ਸਾਰੇ ਮਸਲੇ ਅਜਿਹੇ ਨੇ ਜਿਨ੍ਹਾਂ ਦੇ ਉੱਤੇ ਕੋਈ ਸਰਬਸੰਮਤੀ ਬਣੇ ਤੇ ਉਹਨਾਂ ਦੇ ਨਾਲ ਨਿਬੜਿਆ ਜਾਵੇ। ਸੋ ਕੋਰ ਕਮੇਟੀ ਸ਼੍ਰੋਮਣੀ ਅਕਾਲੀ ਦਲ ਦੀ ਸਿਆਸਤ ਦੇ ਪੱਖੋਂ ਔਰ ਪੰਜਾਬ ਦੀ ਸਿਆਸਤ ਦੇ ਪੱਖੋਂ ਵੀ ਬਹੁਤ ਅਹਿਮੀਅਤ ਰੱਖਦੀ ਹੈ। ਔਰ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਇੱਕ ਸੀਟ ਅਕਾਲੀ ਦਲ ਜਿੱਤੀ ਹੈ, ਹਰਸਿਮਰਤ ਕੌਰ ਬਾਦਲ ਜਿੱਤੇ ਨੇ ਔਰ ਫਿਰੋਜ਼ਪੁਰ ਤੋਂ ਸੁਖਬੀਰ ਸਿੰਘ ਬਾਦਲ ਨੇ ਨਾ ਲੜਨ ਦਾ ਫੈਸਲਾ ਕੀਤਾ ਸੀ। ਔਰ ਜਿਹੜੇ ਜੋਰਾ ਸਿੰਘ ਮਾਨ ਉਹਨਾਂ ਦੇ ਪੁੱਤਰ ਸੀ, ਉਹਨਾਂ ਨੇ ਬੜਾ ਤਕੜਾ ਮੁਕਾਬਲਾ ਕੀਤਾ ਔਰ ਸ਼੍ਰੋਮਣੀ ਅਕਾਲੀ ਦਲ ਥੋੜੀਆਂ ਜਿਹੀਆਂ ਵੋਟਾਂ ਦੇ ਫਰਕ ਨਾਲ ਉੱਥੋਂ ਹਾਰਿਆ। ਔਰ ਸੁਖਬੀਰ ਬਾਦਲ ਦਾ ਇਹ ਵਿਚਾਰ ਸੀ ਪਹਿਲਾਂ ਕਿ ਮੈਂ ਚੋਣ ਨਹੀਂ ਲੜਨੀ, ਪਰ ਹੁਣ ਇਹ ਵੀ ਗੱਲ ਸੋਚਦੇ ਹੋਣਗੇ ਸੁਖਬੀਰ ਬਾਦਲ ਕਿ ਅਗਰ ਮੈਂ ਲੜਿਆ ਹੁੰਦਾ ਤੇ ਜਿੱਤ ਸਕਦਾ ਸੀ, ਔਰ ਮੈਨੂੰ ਵੀ ਲੱਗਦਾ ਅਗਰ sukhbir singh badal ਵੀ ਚੋਣ ਲੜੇ ਹੁੰਦੇ ਤੇ ਉਹ ਜਿੱਤ ਸਕਦੇ ਸੀ।
ਬਿਲਕੁਲ
ਹਰਜੋਤ ਜੀ, ਇਸ ਵਾਰ ਜਿਹੜੀਆਂ ਚੋਣਾਂ ਸੀ ਨਾ, ਜਦੋਂ ਜਦੋਂ ਤਿੰਨ ਕੋਣੀ ਚਾਰ ਕੋਣੀ ਮੁਕਾਬਲੇ ਹੁੰਦੇ ਨੇ, ਉਦੋਂ ਸ਼ਖਸੀਅਤਾਂ ਦੇ ਜਿੱਤਣ ਦੀ ਸੰਭਾਵਨਾ ਵੱਧ ਜਾਂਦੀ ਹੈ। ਤੁਸੀਂ ਪੰਜਾਬ ਦੇ ਜਦੋਂ ਰਿਜ਼ਲਟ ਦੇਖੋਗੇ, ਸਾਰੀਆਂ ਜਿਹੜੀਆਂ ਸ਼ਖਸੀਅਤਾਂ ਸੀ ਲਗਭਗ ਸਾਰੇ ਲੋਕ ਜਿੱਤੇ ਨੇ ਜਿਨ੍ਹਾਂ ਨੇ ਲਗਾਤਾਰ ਜੰਮ ਕੇ ਸਮਾਜ 'ਚ ਕੰਮ ਕੀਤਾ।
ਹੂੰ ਜੀ
ਹੁਣ ਦੇਖੋ, ਰਾਜਾ ਵੜਿੰਗ ਨੂੰ ਗਿੱਦੜਬਾਹਾ ਤੋਂ, ਜਿੱਥੇ Bhatinda ਤੋਂ ਵੀ ਉਹ ਹਾਰੇ ਸੀ, ਉਹਨਾਂ ਨੂੰ ਲੁਧਿਆਣੇ ਭੇਜਿਆ, ਪਾਰਟੀ ਦੇ ਪ੍ਰਧਾਨ ਸੀ, ਨਵਾਂ ਹਲਕਾ ਸੀ, ਜਿੱਤ ਗਏ। ਡਾਕਟਰ ਚੱਬੇਵਾਲ ਵੀ ਚਲੋ ਜਿੱਤ ਗਏ, ਉਹਨਾਂ ਨੇ ਤਾਂ ਪਾਰਟੀ ਬਦਲੀ, ਉਹ ਪਹਿਲਾਂ ਉੱਥੇ ਵਿਧਾਇਕ ਸੀ। ਔਰ Charanjeet Channi, ਉਹਨਾਂ ਨੂੰ ਵੀ ਬਦਲ ਕੇ ਭੇਜਿਆ, Charanjeet Channi ਵੀ ਵੱਡੀ ਸ਼ਖਸੀਅਤ ਹੈ, ਸਾਬਕਾ ਮੁੱਖ ਮੰਤਰੀ ਹੈ, ਜਿੱਤੇ। ਇਸੇ ਤਰ੍ਹਾਂ ਹਰਸਿਮਰਤ ਕੌਰ ਬਾਦਲ ਜਿੱਤੇ। ਅੰਮ੍ਰਿਤਪਾਲ ਦਾ ਪ੍ਰਭਾਵ ਨੌਜਵਾਨਾਂ 'ਚ ਬਣਿਆ, ਨਸ਼ੇ ਖਿਲਾਫ ਲੜਾਈ 'ਚ ਬਣਿਆ, ਉਹ ਜਿੱਤਿਆ। ਸਰਬਜੀਤ ਸਿੰਘ ਖਾਲਸਾ ਹੁਣੀ, ਉਹਨਾਂ ਨੇ ਕਈ ਵਾਰ ਯਤਨ ਕੀਤੇ, ਮੈਨੂੰ ਪਤਾ ਲੱਗਿਆ, ਪਰ ਇਸ ਵਾਰ ਜਿੱਤੇ, ਕਿਉਂਕਿ ਇਹਨਾਂ ਦੋਨਾਂ ਸੀਟਾਂ ਤੇ ਇੰਨਾ ਕਰੜਾ ਮੁਕਾਬਲਾ ਸੀ ਦੂਜੀਆਂ ਪਾਰਟੀਆਂ 'ਚ, ਔਰ ਉਹਨਾਂ ਪਾਰਟੀਆਂ 'ਚ ਜ਼ਿਆਦਾਤਰ ਜਿਹੜੇ ਉਮੀਦਵਾਰ ਨੇ ਉਹ ਬਹੁਤੇ ਜ਼ਿਆਦਾ ਪ੍ਰਸਿੱਧ ਨਹੀਂ ਸੀ। ਭਾਵੇਂ ਕਮਲਜੀਤ ਅਨਮੋਲ ਆਮ ਆਦਮੀ ਪਾਰਟੀ 'ਚ ਸੀਗੇ, ਉਹ ਨਾਮੀ ਕਲਾਕਾਰ ਨੇ, ਪਰ ਸਿਆਸੀ ਤੌਰ ਤੇ ਉਹ ਐਡੇ ਉਹਨਾਂ ਦੇ ਪੈਰ ਨਹੀਂ ਸੀ ਜੰਮੇ ਹੋਏ। ਹੰਸਰਾਜ ਹੰਸ, ਉਹ ਕਿਸਾਨੀ ਵਿਵਾਦ ਸੀ।
ਜੀ
ਹੰਸਰਾਜ ਹੰਸ ਅਗਰ ਕਿਸਾਨੀ ਵਿਵਾਦ ਨਾ ਹੁੰਦਾ ਤੇ ਹੰਸਰਾਜ ਹੰਸ ਕਿਸੇ ਵੀ ਸੀਟ ਤੋਂ ਜਿੱਤਣ ਦੀ ਸਮਰੱਥਾ ਰੱਖਦੇ ਨੇ ਪੰਜਾਬ 'ਚ, ਪਰ ਜਿਹੜਾ ਕਿਸਾਨੀ ਵਿਵਾਦ ਸੀ ਉਹਨੇ ਵੀ BJP ਨਾਲ ਸੰਬੰਧਿਤ ਕਈ ਜਿਹੜੇ ਵੱਡੇ ਕੈਂਡੀਡੇਟ ਸੀ ਉਹਨਾਂ ਦੇ ਰਾਹ ਦੇ ਵਿੱਚ ਦਿੱਕਤਾਂ ਖੜੀਆਂ ਕੀਤੀਆਂ। ਸੋ ਇਸ ਕਰਕੇ ਕੋਰ ਕਮੇਟੀ 'ਚ ਸ਼੍ਰੋਮਣੀ ਅਕਾਲੀ ਦਲ ਜਿਹੜੀ ਭਵਿੱਖ ਦੀ ਰਣਨੀਤੀ ਹੈ ਉਸ ਪੱਖੋਂ ਹੀ ਵਿਚਾਰ ਕਰੇਗਾ, ਔਰ sukhbir singh badal ਔਰ bikram majithia ਉਚੇਚੇ ਤੌਰ ਤੇ ਸ਼ਾਮਲ ਹੋਣਗੇ ਕਿਉਂਕਿ ਉਹ ਵੀ ਮੈਂਬਰ ਨੇ। ਹੁਣ ਇਹ ਵੀ ਚਰਚਾਵਾਂ ਨੇ ਕਿ bikram majithia ਵੀ ਚਾਹੁੰਦੇ ਸੀ ਕਿ ਉਹ ਖਡੂਰ ਸਾਹਿਬ ਤੋਂ ਚੋਣ ਲੜਨ, ਹਾਲਾਂਕਿ ਉਹਨਾਂ ਨੇ ਟਿਕਟ ਮੰਗੀ ਨਹੀਂ। ਉਹਨਾਂ ਦੇ ਕੁਝ ਨੇੜਲੇ ਸਾਥੀ ਇਸ਼ਾਰਾ ਕਰਦੇ ਨੇ ਕਿ ਉਹਨਾਂ ਦੇ ਮਨ 'ਚ ਸੀ ਕਿ ਅਗਰ ਪਾਰਟੀ ਸੇਵਾ ਲਾਊਗੀ ਤੇ ਉਹ ਲੜਨਗੇ, ਪਰ ਉਹ ਲੜੇ ਨਹੀਂ। ਹੁਣ ਉਹਨਾਂ ਦੀ ਰਾਏ ਕਿਸ ਤਰ੍ਹਾਂ ਦੀ ਆਉਂਦੀ ਹੈ ਕਿ sukhbir singh badal bikram majithia ਨੂੰ ਵੀ ਆਉਂਦੀਆਂ ਚੋਣਾਂ ਦੇ ਵਿੱਚ ਕਿਤੋਂ ਮੈਦਾਨ 'ਚ ਉਤਾਰਦੇ ਨੇ, ਇਹਦੇ ਉੱਪਰ ਵੀ ਬੜੀ ਦਿਲਚਸਪੀ ਨਾਲ ਨਜ਼ਰ ਬਣੀ ਰਹੇਗੀ, ਕਿਉਂਕਿ ਹੁਣ ਜਦੋਂ ਚਾਰ ਚਾਰ ਪੰਜ ਪੰਜ ਕੋਣੀ ਮੁਕਾਬਲੇ ਨੇ ਤੇ ਫਿਰ ਵੱਡੇ ਸਥਾਪਿਤ ਲੀਡਰਾਂ ਦੀ ਲੜਾਈ ਹੈ। ਹੁਣ ਕਈ ਸੀਟਾਂ ਨੇ ਜਿੱਥੇ, ਜਿਵੇਂ ਗਿੱਦੜਬਾਹਾ ਦੀ ਸੀਟ ਹੈ, ਹਾਲਾਂਕਿ ਉੱਥੇ ਤਾਂ ਗੱਲ sukhbir singh badal ਦੀ ਵੀ ਤੁਰ ਪਈ ਕਿ sukhbir singh badal ਉੱਥੋਂ ਚੋਣ ਲੜਨ, ਪਰ ਅਗਰ sukhbir singh badal ਨਹੀਂ ਲੜਦੇ, ਕੀ bikram majithia ਬਾਰੇ ਸੋਚਿਆ ਜਾ ਸਕਦਾ ਹੈ?
ਇਹ ਬਹੁਤ ਸਾਰੇ ਤਮਾਮ ਸਵਾਲ ਨੇ। ਡੇਰਾ ਬਾਬਾ ਨਾਨਕ ਦੀ ਸੀਟ ਹੈ ਜਿੱਥੇ ਸੁਖਜਿੰਦਰ ਸਿੰਘ ਰੰਧਾਵਾ ਵਿਧਾਇਕ ਸੀ, ਉਹ ਸਹੁੰ ਚੱਕਣਗੇ ਪਾਰਲੀਮੈਂਟ ਦੀ ਤੇ ਉਹ ਸੀਟ ਖਾਲੀ ਹੋਊਗੀ। ਕੀ ਸੁਖਬੀਰ ਕੀ ਬਿਕਰਮ ਸਿੰਘ ਮਜੀਠੀਏ ਨੂੰ ਡੇਰਾ ਬਾਬਾ ਨਾਨਕ ਤਾਂ ਨਹੀਂ ਭੇਜਿਆ ਜਾ ਸਕਦਾ? ਕਿਉਂਕਿ ਹੁਣ ਵੱਡੇ ਉਮੀਦਵਾਰਾਂ ਦੇ ਵੱਡੇ ਚਿਹਰੇ ਨੇ ਜਿਹੜੇ, ਉਹਨਾਂ ਨੂੰ ਮੈਦਾਨ 'ਚ ਉਤਾਰਨ ਦਾ ਵੀ ਜਿਹੜਾ ਹੈਗਾ ਉਹ ਇਹਨਾਂ ਚੋਣਾਂ ਦੇ ਵਿੱਚ ਉਹ ਸਾਨੂੰ ਨਜ਼ਾਰਾ ਦਿਖੇਗਾ। ਹੁਣ Charanjeet Channi Jalandhar ਓਂ ਜਿੱਤੇ ਨੇ, ਪਾਰਲੀਮੈਂਟ ਮੈਂਬਰ ਪਾਰਲੀਮੈਂਟ ਬਣੇ ਨੇ, ਇਸ ਕਰਕੇ ਉੱਥੇ ਵੀ ਇੱਕ ਸੀਟ ਵਿਹਲੀ ਹੈ। ਪਰ ਜਦੋਂ ਅਕਾਲੀ ਦਲ ਦੀ ਮੈਂ ਗੱਲ ਕਰਦਾ, ਅਕਾਲੀ ਦਲ ਅੱਗੇ ਬਹੁਤ ਸਾਰੀਆਂ ਚੁਣੌਤੀਆਂ ਨੇ। BJP ਤੋਂ ਇਕੱਲੇ ਰਹਿ ਕੇ ਕਿਵੇਂ ਆਪਣੀ ਪਾਰਟੀ ਨੂੰ ਤਕੜਾ ਕਰਨਾ ਹੈ ਔਰ ਸਿਧਾਂਤਾਂ ਤੇ ਪਹਿਰਾ ਦੇਣਾ ਹੈ ਤੇ ਲੋਕਾਂ 'ਚ ਦੁਬਾਰਾ ਵੋਟ ਸ਼ੇਅਰ ਵਧਾਉਣਾ ਹੈ, ਕਿਉਂਕਿ ਸੀਟਾਂ ਉਹਦੇ ਨਾਲ ਹੀ ਆਉਣੀਆਂ।
ਜੀ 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 ਬਿਲਕੁਲ। ਤੇ ਆਪਾਂ ਡੱਲਾ ਜੀ ਲੱਗਦੇ ਹੱਥ ਨਾਲ ਹੀ Jalandhar ਜ਼ਿਮਨੀ ਚੋਣ ਦੀ ਵੀ ਗੱਲ ਕਰ ਲਈਏ, ਜਿਸ ਦਾ ਕਿ ਐਲਾਨ ਵੀ ਕਰ ਦਿੱਤਾ ਗਿਆ। ਉਮੀਦਵਾਰਾਂ ਦੀ ਭਾਲ ਨੂੰ ਲੈ ਕੇ ਜੋ ਸਰਗਰਮੀਆਂ ਪਾਰਟੀ ਦੀਆਂ ਜ਼ਰੂਰ ਤੇਜ਼ ਹੁੰਦੀਆਂ ਨਜ਼ਰ ਆ ਰਹੀਆਂ ਨੇ, ਇੱਥੇ ਕੀ ਸੰਭਾਵਨਾਵਾਂ ਲੱਗ ਰਹੀਆਂ ਡੱਲਾ ਜੀ? ਇਸ ਉੱਪਰ ਵੀ ਥੋੜੀ ਕਲੈਰਿਟੀ ਜ਼ਰੂਰ ਦਿਓ ਕਿ ਕੀ ਪਾਰਟੀਆਂ ਜਿਹੜੀਆਂ ਨੇ ਉਹ ਦਲ ਬਦਲੂਆਂ ਨੂੰ ਹੀ ਮੌਕਾ ਦੇਣਗੀਆਂ ਉਮੀਦਵਾਰਾਂ ਦੇ ਵਜੋਂ ਜਾਂ ਫਿਰ ਨਵੇਂ ਚਿਹਰਿਆਂ ਨੂੰ ਮੌਕਾ ਦਿੱਤਾ ਜਾਵੇਗਾ?
ਦੇਖੋ ਹਰਜੋਤ ਜੀ, ਜਿੱਥੋਂ ਤੱਕ ਮੇਰੀ ਪੋਲੀਟੀਕਲ ਸਮਝ ਕਹਿੰਦੀ ਹੈ, Charanjeet Channi ਜਿੱਤੇ, ਬਾਹਰੋਂ ਆਏ ਸੀ। ਬਾਕੀ ਉਮੀਦਵਾਰ ਸੀ ਜਿਹੜੇ ਜਿਹੜੇ ਮਹਿੰਦਰ ਸਿੰਘ ਕੇਪੀ, ਉਹ ਕਿਸੇ ਵੇਲੇ Jalandhar ਵੈਸਟ ਤੋਂ ਐਮਐਲਏ ਸੀ, ਪਰ ਇਸ ਵਾਰ ਜਦੋਂ ਅਕਾਲੀ ਦਲ ਵੱਲੋਂ ਚੋਣ ਲੜੇ ਤੇ ਛੱਬੀ ਸੌ ਸਤਾਈ ਸੌ ਦੇ ਕਰੀਬ ਉਹਨਾਂ ਨੂੰ ਵੋਟਾਂ ਉੱਥੇ ਅਕਾਲੀ ਦਲ ਦੀਆਂ ਮਿਲੀਆਂ। ਇਹ ਸਭ ਤੋਂ ਘੱਟ ਵੋਟਾਂ ਅਕਾਲੀ ਦਲ ਨੂੰ ਮੈਨੂੰ ਲੱਗਦਾ ਪਿਛਲੇ ਸਮੇਂ 'ਚ ਜਿਹੜੀਆਂ ਮਿਲੀਆਂ ਨੇ ਉਹਨਾਂ ਚੋਂ ਇੱਕ ਹੈ। ਮਹਿੰਦਰ ਸਿੰਘ ਕੇਪੀ ਐਮਪੀ ਲੜੇ ਸੀ, ਨਹੀਂ ਜਿੱਤੇ। ਪਵਨ ਕੁਮਾਰ ਟੀਨੂ ਨੇ ਪਾਰਟੀ ਬਦਲੀ, ਮਹਿੰਦਰ ਕੇਪੀ ਨੇ ਪਾਰਟੀ ਬਦਲੀ, ਸੁਸ਼ੀਲ ਰਿੰਕੂ ਨੇ ਪਾਰਟੀ ਬਦਲੀ, ਕੋਈ ਵੀ ਨਹੀਂ ਜਿੱਤਿਆ। ਨੰਬਰ ਇੱਕ ਤੇ Charanjeet Channi ਰਹੇ, ਨੰਬਰ ਦੋ ਤੇ ਉੱਥੇ ਰਹੇ ਸੁਸ਼ੀਲ ਕੁਮਾਰ ਰਿੰਕੂ, ਚਾਲੀ ਹਜ਼ਾਰ ਤੋਂ ਵੱਧ ਵੋਟਾਂ, Charanjeet Channi ਬਿਆਲੀ ਹਜ਼ਾਰ ਤੋਂ ਵੱਧ ਵੋਟਾਂ। ਹੁਣ ਇਹ ਦੋਵੇਂ ਪਾਰਟੀਆਂ ਨੇੜੇ ਤੀਸਰੇ ਨੰਬਰ ਤੇ ਰਹੀ ਆਮ ਆਦਮੀ ਪਾਰਟੀ। ਆਮ ਆਦਮੀ ਪਾਰਟੀ ਦੇ ਵਿੱਚ ਪਵਨ ਕੁਮਾਰ ਟੀਨੂ ਲੋਕ ਸਭਾ ਦੇ ਉਮੀਦਵਾਰ ਸੀ। ਹੁਣ ਮੈਨੂੰ ਇਹ ਲੱਗਦਾ ਹੈ ਨਾ ਤਾਂ ਆਮ ਆਦਮੀ ਪਾਰਟੀ, ਨਾ ਅਕਾਲੀ ਦਲ ਔਰ ਨਾ BJP, ਜਿਹੜੇ ਉਹਨਾਂ ਦੇ ਐਮਪੀ ਦੇ, ਮਤਲਬ ਸੁਸ਼ੀਲ ਰਿੰਕੂ ਵੀ ਮੈਨੂੰ ਨਹੀਂ ਲੜਦਾ ਚੋਣ, BJP ਟਿਕਟ ਦਊ, ਨਾ ਪਵਨ ਟੀਨੂ ਚੋਣ ਲੜਨ, ਮੈਨੂੰ ਲੱਗਦਾ ਨਹੀਂ ਉਹ ਲੜਨਗੇ, ਔਰ ਨਾ ਹੀ ਮਹਿੰਦਰ ਕੇਪੀ ਚੋਣ ਲੜਨਗੇ। ਇਸ ਤਰੀਕੇ ਦੀਆਂ ਸੰਭਾਵਨਾਵਾਂ ਨਹੀਂ, ਕਿਉਂਕਿ ਉਹ ਮੈਂਬਰ ਪਾਰਲੀਮੈਂਟ ਦੀ ਚੋਣ ਸਾਰੇ ਲੜੇ ਨੇ। ਹੁਣ ਇੱਥੇ ਸਾਰੀਆਂ ਪਾਰਟੀਆਂ ਦੀ ਕੋਸ਼ਿਸ਼ ਹੋਣੀ ਹੈ ਨਵੇਂ ਚਿਹਰੇ ਲੈ ਕੇ ਆਈਏ, ਕਿਉਂਕਿ ਰਿਜ਼ਰਵ ਹਲਕਾ ਹੈ ਐਸਸੀ ਐਸਸੀ ਐਸਟੀ ਭਾਈਚਾਰੇ ਲਈ, ਐਸਸੀ ਸੀਟ ਹੈ ਮੇਰੇ ਖਿਆਲ ਨਾਲ, ਉਹ ਰਿਜ਼ਰਵ ਹਲਕਾ ਹੈ ਤੇ ਉੱਥੇ ਨਵੇਂ ਕੈਂਡੀਡੇਟ ਸਾਰੀਆਂ ਪਾਰਟੀਆਂ ਲੈ ਕੇ ਆ ਸਕਦੀਆਂ ਨੇ। ਆਮ ਆਦਮੀ ਪਾਰਟੀ ਉੱਥੇ ਕਿਹਨਾਂ ਨੂੰ ਲੈ ਕੇ ਆਉਂਦੀ ਹੈ? ਦੋ ਤਿੰਨ ਨਾਮ ਨੇ ਜਿਨ੍ਹਾਂ ਤੇ ਚਰਚਾ ਚੱਲ ਰਹੀ ਹੈ। ਭਾਰਤੀ ਜਨਤਾ ਪਾਰਟੀ ਦੀ ਜਦੋਂ ਗੱਲ ਕਰਦੇ ਹਾਂ ਤੇ ਸੁਸ਼ੀਲ ਕੁਮਾਰ ਰਿੰਕੂ ਦੀ ਧਰਮ ਪਤਨੀ, ਜਿਹੜੇ ਪਹਿਲਾਂ ਕੌਂਸਲਰ ਰਹੇ ਨੇ, ਉਹਨਾਂ ਦੇ ਨਾਮ ਤੇ ਵੀ ਵਿਚਾਰ ਹੋ ਰਿਹਾ, ਸੁਨੀਤਾ ਰਿੰਕੂ।
ਜੀ
ਔਰ ਸ਼ੀਤਲ ਅੰਗੁਰਾਲ, ਉਹਨਾਂ ਦੀ ਸੰਭਾਵਨਾ ਇਸ ਕਰਕੇ ਘੱਟ ਬਣੀ ਹੈ ਕਿ ਪਹਿਲਾਂ ਤਾਂ ਉਹ BJP 'ਚ ਸ਼ਾਮਲ ਹੋਏ, ਬਾਅਦ ਦੇ ਵਿੱਚ ਉਹਨਾਂ ਨੇ ਵਿਧਾਨ ਸਭਾ ਦੇ ਸਪੀਕਰ ਨੂੰ ਕਿਹਾ ਕਿ ਮੈਂ ਆਪਣਾ ਅਸਤੀਫਾ ਵਾਪਸ ਲੈ ਕੇ ਆਨਾ। ਉਹਨਾਂ ਨੇ ਆਪਣੀ ਸਥਿਤੀ ਹੈ ਜਿਹੜੀ ਉਹਨੂੰ ਭੰਬਲ ਭੂਸੇ ਵਾਲੀ ਬਣਾਇਆ। ਪਹਿਲਾਂ ਉਹਨਾਂ ਨੇ ਅਸਤੀਫਾ ਦਿੱਤਾ, ਫਿਰ ਉਹ ਕਹਿੰਦੇ ਹੁਣ ਮੈਂ ਚਾਹੁੰਦਾ ਕਿ ਅਸਤੀਫਾ ਮਨਜ਼ੂਰ ਨਾ ਹੋਵੇ, ਮੈਂ ਆਪਣਾ ਅਸਤੀਫਾ ਵਾਪਸ ਲੈਣਾ ਚਾਹੁੰਦਾ, ਮੈਂ ਖਰਚੇ ਦਾ ਬੋਝ ਨਹੀਂ ਪਾਉਣਾ ਪੈਂਦਾ ਹਲ ਚਾਹੁੰਦਾ ਹਲਕੇ ਤੇ। ਪਰ ਉਹਨਾਂ ਦੀ ਸਥਿਤੀ ਭੰਬਲ ਭੂਸੇ ਵਾਲੀ ਹੈ। BJP ਸ਼ੀਤਲ ਅੰਗੁਰਾਲ ਉਹਨਾਂ ਨੂੰ ਟਿਕਟ ਦੇਵੇ, ਇਹਦੀ ਸੰਭਾਵਨਾ ਵੀ ਘੱਟ ਲੱਗ ਰਹੀ ਹੈ, ਕਿਉਂਕਿ ਲਗਾਤਾਰ ਉੱਥੇ ਇੱਕ ਕੇਸ ਦੇ ਨਾਲ ਸੰਬੰਧ ਚ ਲਗਾਤਾਰ ਉਹਨਾਂ ਦਾ ਉਹਨਾਂ ਦਾ ਜਿਹੜਾ ਟਕਰਾਅ ਹੈ ਉਹ ਮੌਜੂਦਾ ਸਰਕਾਰ ਨਾਲ ਵੀ ਚੱਲ ਰਿਹਾ। ਸੋ ਇਸ ਕਰਕੇ ਸ਼ੀਤਲ ਅੰਗੁਰਾਲ ਨੂੰ ਟਿਕਟ BJP ਦੇਵੇ, ਇਹਦੀ ਸੰਭਾਵਨਾ ਘੱਟ ਹੈ। ਔਰ ਕਾਂਗਰਸ ਪਾਰਟੀ ਕਿਸ ਨੂੰ ਟਿਕਟ ਦੇਵੇਗੀ? ਮੈਨੂੰ ਲੱਗਦਾ ਹੈ ਕਿ ਬੀਬੀ ਕਰਮਜੀਤ ਕੌਰ ਚੌਧਰੀ, ਉਹ ਵੀ BJP ਚਲੇ ਗਏ ਸੀ। ਅਗਰ ਮਹਿੰਦਰ ਸਿੰਘ ਕੇਪੀ ਉਹਨਾਂ ਨੇ ਵੀ ਉਦੋਂ ਕਾਂਗਰਸ ਨਾ ਛੱਡੀ ਹੁੰਦੀ ਤੇ Charanjeet Channi ਹੁਣ ਜਿੱਤੇ, ਔਰ Charanjeet Channi ਔਰ ਮਹਿੰਦਰ ਸਿੰਘ ਕੇਪੀ ਵੀ ਰਿਸ਼ਤੇਦਾਰੀ ਚ ਨੇ। ਸੋ ਮੈਨੂੰ ਲੱਗਦਾ ਅਗਰ ਨਾ ਮਹਿੰਦਰ ਸਿੰਘ ਕੇਪੀ ਉਹਨਾਂ ਨੇ ਛੱਡੀ ਹੁੰਦੀ ਕਾਂਗਰਸ, ਤੇ ਇਹਦੇ ਇਸ ਸੰਭਾਵਨਾ ਤੋਂ ਵੀ ਇਨਕਾਰ ਨਹੀਂ ਕਰ ਸਕਦੇ ਕਿ ਉਹਨਾਂ ਨੂੰ ਫੇਰ ਦੁਬਾਰਾ Jalandhar ਵੈਸਟ ਤੋਂ ਹੀ ਹੁਣ ਟਿਕਟ ਮਿਲਦੀ ਤੇ ਸ਼ਾਇਦ ਕਾਂਗਰਸ ਹੀ ਉਹਨਾਂ ਨੂੰ ਟਿਕਟ ਦੇ ਦਿੰਦੀ। ਤੇ Charanjeet Channi ਅਗਰ ਜਿੱਤੇ ਹੋਏ ਨੇ ਤੇ ਉਹ ਮਹਿੰਦਰ ਸਿੰਘ ਕੇਪੀ ਵੀ ਰਿਸ਼ਤੇਦਾਰ ਨੇ, ਸੋ ਫੇਰ ਇਹ ਗੱਲ ਇੱਕ ਪਲੱਸ ਇੱਕ ਦਾ ਪੈਕੇਜ ਇਸ ਰੂਪ 'ਚ ਵੀ ਚੋਣ ਲੜ ਸਕਦੇ ਸੀ। ਚਲੋ ਇਹ ਸਿਆਸਤ ਹੈ, ਸਿਆਸਤ ਬਦਲਦੀ ਰਹਿੰਦੀ ਹੈ। ਆਉਂਦੇ ਦਿਨਾਂ 'ਚ ਹੁਣ ਕਾਂਗਰਸ ਉੱਥੇ ਕਿਹੜਾ ਕੈਂਡੀਡੇਟ ਲੈ ਕੇ ਆਉਂਦੀ ਹੈ, ਪਰ ਇੱਕ ਗੱਲ ਜ਼ਰੂਰ ਹੈ ਕਿ ਕਾਂਗਰਸ ਵੀ ਨਵਾਂ ਚਿਹਰਾ ਉੱਥੇ ਉਤਾਰ ਸਕਦੀ ਹੈ। ਸੋ ਸਾਰੀਆਂ ਪਾਰਟੀਆਂ ਉੱਥੇ ਨਵਾਂ ਚਿਹਰਾ ਉਤਾਰ ਸਕਦੀਆਂ ਨੇ, ਕਿਉਂਕਿ ਸੁਸ਼ੀਲ ਰਿੰਕੂ ਉੱਥੋਂ ਚੋਣ ਲੜੇ ਸੀ, ਕਾਂਗਰਸ ਵੱਲੋਂ ਹਾਰ ਗਏ ਸੀ ਵਿਧਾਇਕ ਦੀ, ਫਿਰ ਉਹ ਵੀ ਆਪ 'ਚ ਚਲੇ ਗਏ, ਐਮਪੀ ਬਣੇ, ਫਿਰ ਹੁਣ BJP ਚ ਆਏ, ਐਮਪੀ ਦੀ ਚੋਣ ਲੜੇ, ਨਹੀਂ ਜਿੱਤੇ। ਤੇ ਹੁਣ ਉਹਨਾਂ ਦੀ ਪਤਨੀ ਜਿਹੜੇ ਕੌਂਸਲਰ ਨੇ ਉਹ BJP ਦੇ ਉਮੀਦਵਾਰਾਂ ਦੇ ਦਾਅਵੇਦਾਰ ਚ ਹੋ ਸਕਦੇ ਨੇ। ਆਮ ਆਦਮੀ ਪਾਰਟੀ ਕੋਲੇ ਵੀ ਕੁਝ ਚੰਗੇ ਨਾਮ ਨੇ ਜਿਹੜੇ ਉਹ ਵਿਚਾਰੇ ਜਾ ਰਹੇ ਨੇ। ਕਾਂਗਰਸ 'ਚ ਵੀ ਨਵਾਂ ਚਿਹਰਾ ਜਿਹੜਾ ਉੱਥੇ ਆ ਸਕਦਾ ਹੈ। ਔਰ ਜਿਹੜੀਆਂ ਬਾਕੀ ਸੀਟਾਂ ਨੇ ਉਹਨਾਂ ਦੀ ਗੱਲ ਤਾਂ ਅਸੀਂ ਜ਼ਰੂਰ ਆਉਂਦੇ ਦਿਨਾਂ 'ਚ ਕਰਾਂਗੇ, ਪਰ Jalandhar ਦੀ ਜਿਹੜੀ ਚੋਣ ਹੈ ਇਹ ਬੜੀ ਦਿਲਚਸਪ ਹੋਣ ਜਾ ਰਹੀ ਹੈ। ਅਗਰ ਮੁੱਖ ਮੁਕਾਬਲਾ, ਕਿਉਂਕਿ ਸ਼ਹਿਰੀ ਸੀਟ ਹੈ, ਅਕਾਲੀ ਦਲ, BJP, ਮਾਫ ਕਰਨਾ, ਕਾਂਗਰਸ, BJP ਔਰ ਆਮ ਆਦਮੀ ਪਾਰਟੀ, ਇਹਨਾਂ ਤਿੰਨ ਪਾਰਟੀਆਂ 'ਚ ਅਗਰ ਮੁੱਖ ਮੁਕਾਬਲਾ ਬਣਦਾ, ਜੇ ਅਸੀਂ ਲੋਕ ਸਭਾ ਦੇ ਵਿੱਚ ਪਰਫਾਰਮੈਂਸ ਨੂੰ ਆਧਾਰ ਮੰਨੀਏ, ਤੇ ਤਿੰਨਾਂ ਪਾਰਟੀਆਂ ਪੂਰਾ ਜ਼ੋਰ ਲਾਉਣਗੀਆਂ। ਔਰ ਕਿਉਂਕਿ ਉਦੋਂ ਚੋਣ ਪਾਰਲੀਮੈਂਟ ਦੀ ਸੀ Jalandhar ਦੀ, ਹੁਣ ਵਿਧਾਨ ਸਭਾ ਦੀ ਜ਼ਿਮਨੀ ਚੋਣ ਦੀ ਹੈ, ਸੋ ਇਸ ਕਰਕੇ ਹੁਣ ਤਿੰਨਾਂ ਪਾਰਟੀਆਂ ਦੇ ਵਿੱਚ ਬੜਾ ਸਖਤ ਮੁਕਾਬਲਾ ਸਾਨੂੰ ਇੱਥੇ ਹੁੰਦਾ ਦਿਖ ਸਕਦਾ।
ਜੀ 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 ਬਿਲਕੁਲ। ਸੋ ਅਗਲੀ ਖਬਰ ਵੱਲ ਵਧੀਏ ਤਾਂ ਡੱਲਾ ਜੀ, ਜਿਵੇਂ ਕਿ ਆਪਾਂ ਪਹਿਲਾਂ ਵੀ ਇੱਕ ਜੋ ਖਬਰ ਆਈ ਸੀ ਉਸ ਦਾ ਜ਼ਿਕਰ ਪ੍ਰੋਗਰਾਮ ਵਿੱਚ ਵੀ ਕੀਤਾ ਸੀ ਕਿ ਜੰਮੂ ਕਸ਼ਮੀਰ ਦੇ ਵਿੱਚ ਸ਼ਰਧਾਲੂਆਂ ਨਾਲ ਭਰੀ ਬੱਸ ਦੇ ਉੱਪਰ ਆਤੰਕਵਾਦੀਆਂ ਵੱਲੋਂ ਹਮਲਾ ਕੀਤਾ ਗਿਆ ਸੀ। ਸੋ ਲਗਾਤਾਰ ਦੇਖਦੇ ਹਾਂ ਕਿ ਜਿਵੇਂ ਜੰਮੂ ਕਸ਼ਮੀਰ ਵਿੱਚ ਲਗਾਤਾਰ ਦਹਿਸ਼ਤਗਰਦੀ ਘਟਨਾਵਾਂ ਵੱਧ ਰਹੀਆਂ ਨੇ, ਸੋ ਇਸੇ ਦੇ ਦਰਮਿਆਨ ਜੋ ਖਬਰ ਆਈ ਹੈ ਕਿ ਹੁਣ ਬੱਸਾਂ ਦੇ ਵਿੱਚ ਸੁਰੱਖਿਆ ਮੁਲਾਜ਼ਮ ਵਧਾਏ ਜਾਣਗੇ, ਯਾਨੀ ਕਿ ਜਿਹੜੇ ਸ਼ਰਧਾਲੂ ਜਾਂਦੇ ਨੇ ਤੇ ਉਹਨਾਂ ਦੀ ਸੁਰੱਖਿਆ ਦੇ ਇੰਤਜ਼ਾਮ ਹੁਣ ਵਧਾਏ ਜਾਣਗੇ ਜੰਮੂ ਕਸ਼ਮੀਰ ਦੇ ਵਿੱਚ। ਸੋ ਇਸ ਖਬਰ ਨੂੰ ਲੈ ਕੇ ਵੀ ਪੂਰੀ ਜਾਣਕਾਰੀ ਜ਼ਰੂਰ ਸਾਂਝੀ ਕरें।
ਦੇਖੋ, ਇਹ ਗੱਲ ਬੜੀ ਦਿਲਚਸਪੀ ਵਾਲੀ ਹੈ ਕਿ ਲਗਾਤਾਰ ਸਾਡੇ ਸ਼ਰਧਾਲੂ ਨੇ ਜਿਹੜੇ ਉਹ ਜਾਂਦੇ ਨੇ ਜੰਮੂ ਕਸ਼ਮੀਰ ਦੇ ਵਿੱਚ, ਉੱਥੇ ਬਾਬਾ ਅਮਰਨਾਥ ਦੀ ਯਾਤਰਾ ਹੁੰਦੀ ਹੈ, ਉੱਥੇ ਮਾਤਾ ਵੈਸ਼ਨੋ ਦੇਵੀ ਲਗਾਤਾਰ ਸ਼ਰਧਾਲੂ ਲਗਾਤਾਰ ਜਾਂਦੇ ਨੇ। ਔਰ ਜਿਹੜੀ ਜੰਮੂ ਦੇ ਵਿੱਚੋਂ ਇਹ ਬੱਸ ਜਾ ਰਹੀ ਸੀ ਔਰ ਜਿਹੜਾ ਇਹ ਹਮਲਾ ਹੋਇਆ ਸੀ, ਦਹਿਸ਼ਤਗਰਦੀ ਹਮਲਾ, ਉਸ ਦੇ ਡਰਾਈਵਰ ਦਾ ਵੀ ਕੱਲ੍ਹ ਅੰਤਿਮ ਸੰਸਕਾਰ ਕੀਤਾ ਗਿਆ ਔਰ ਉਹਨੂੰ ਵੀ ਲੋਕਾਂ ਨੇ ਬਹਾਦਰ ਕਰਾਰ ਦਿੱਤਾ ਹੈ, ਕਿਉਂਕਿ ਉਸਨੇ ਜਦੋਂ ਰਾਊਂਡ ਫਾਇਰਿੰਗ ਉਹਦੇ ਤੇ ਹੋ ਰਹੀ ਸੀ ਦਹਿਸ਼ਤਗਰਦਾਂ ਵੱਲੋਂ, ਤੇ ਉਹਨੇ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਕਿ ਵੱਧ ਤੋਂ ਵੱਧ ਸਵਾਰੀਆਂ ਜਿਹੜੀਆਂ ਉਹ ਬਚਾ ਲਈਆਂ ਜਾਣ। ਔਰ ਅਗਰ ਉਹ ਬੱਸ ਦੌੜਾ ਕੇ ਉੱਥੇ ਨਾ ਲੈ ਕੇ ਜਾਂਦਾ, ਤੇਜ਼ ਭਜਾ ਕੇ ਨਾ ਲੈ ਕੇ ਜਾਂਦਾ ਔਰ ਫਿਰ ਸਵਾਰੀਆਂ ਤੇ ਅਗਰ ਸਿੱਧੇ ਫਾਇਰ ਹੋ ਜਾਂਦੇ ਤੇ ਉਹਦੇ ਨਾਲ ਜ਼ਿਆਦਾ ਲੋਕਾਂ ਦੀ ਜਾਨ ਉੱਥੇ ਜਾ ਸਕਦੀ ਸੀ। ਸੋ ਫਿਰ ਵੀ ਉਸ ਡਰਾਈਵਰ ਦੀ ਬਹਾਦਰੀ ਸੀ, ਭਾਵੇਂ ਤੇਜ਼ ਗਤੀ ਬੱਸ ਨੂੰ ਉਹ ਕੰਟਰੋਲ ਨਹੀਂ ਕਰ ਸਕਿਆ ਤੇ ਬੱਸ ਖੱਡ ਦੇ ਵਿੱਚ ਡਿੱਗੀ, ਪਰ ਉਹ ਦਹਿਸ਼ਤਗਰਦਾਂ ਦੀ ਪਹੁੰਚ ਤੋਂ ਦੂਰ ਲੈ ਗਿਆ ਬੱਸ, ਕਿਉਂਕਿ ਅਗਰ ਉਹਨਾਂ ਦੇ ਨੇੜੇ ਵੀ ਬੱਸ ਕਿਤੇ ਡਿੱਗਦੀ ਤੇ ਫਿਰ ਜ਼ਿਆਦਾ ਕਤਲੋ ਗੈਰਤ ਦਹਿਸ਼ਤਗਰਦ ਕਰ ਸਕਦੇ ਸੀ। ਹੁਣ ਉਸ ਬਹਾਦਰ ਡਰਾਈਵਰ ਦਾ ਵੀ ਅੰਤਿਮ ਸੰਸਕਾਰ ਕੀਤਾ ਗਿਆ ਔਰ ਉਹਦੀ ਬਹਾਦਰੀ ਨੂੰ ਹਰ ਕੋਈ ਸਲੂਟ ਕਰ ਰਿਹਾ ਸੀ। ਹੁਣ ਮਾਤਾ ਵੈਸ਼ਨੋ ਦੇਵੀ ਜਾਣ ਵਾਲੇ ਸ਼ਰਧਾਲੂਆਂ ਦੀ ਹਰ ਬੱਸ ਦੇ ਲਈ ਦੋ ਸੁਰੱਖਿਆ ਮੁਲਾਜ਼ਮ, ਪੁਲਿਸ ਮੁਲਾਜ਼ਮ ਬੱਸ 'ਚ ਤੈਨਾਤ ਹੋਇਆ ਕਰਨਗੇ। ਉਂਝ ਜਿਹੜਾ ਉਹ ਰਸਤਾ ਹੈ ਜੰਮੂ ਤੋਂ ਲੈ ਕੇ ਮਾਤਾ ਵੈਸ਼ਨੋ ਦੇਵੀ ਜਾਣ ਵਾਲੇ ਸ਼ਰਧਾਲੂਆਂ ਦਾ, ਉੱਥੇ ਲਗਭਗ ਇੱਕ ਤੀਹ ਕਿਲੋਮੀਟਰ ਦੇ ਕਰੀਬ ਅਜਿਹਾ ਰਸਤਾ ਹੈ ਰਿਆਸੀ ਤੋਂ ਕਟੜਾ ਤੱਕ। ਉਹ ਰਿਆਸੀ ਇਲਾਕਾ ਹੈ ਜਿੱਥੇ ਇਹ ਘਟਨਾ ਵੀ ਵਾਪਰੀ ਸੀ। ਸੋ ਰਿਆਸੀ ਤੋਂ ਕਟੜਾ ਤੱਕ ਲਗਭਗ ਤੀਹ ਕਿਲੋਮੀਟਰ ਦਾ ਰਸਤਾ ਹੈ ਔਰ ਉੱਥੇ ਪੰਜ ਬੈਰਕਾਂ ਸਿਕਿਉਰਿਟੀ ਦੀਆਂ ਪਹਿਲਾਂ ਸੀ, ਉਹਨਾਂ ਦੀ ਗਿਣਤੀ ਵਧਾ ਕੇ ਹੁਣ ਦਸ ਕੀਤੀ ਜਾਣੀ ਹੈ, ਕਿਉਂਕਿ ਬਹੁਤ ਵੱਡੀ ਗਿਣਤੀ 'ਚ ਸਾਡੇ ਸ਼ਰਧਾਲੂ ਜਾਂਦੇ ਨੇ ਮਾਤਾ ਵੈਸ਼ਨੋ ਦੇਵੀ।
ਕੁਝ ਲੋਕ ਤਾਂ ਹੈਲੀਕਾਪਟਰ ਦੀ ਸੇਵਾ ਵੀ ਨੇੜੇ ਜਾ ਕੇ ਲੈਂਦੇ ਨੇ, ਜਿਹੜੇ ਸਮਰੱਥ ਨੇ ਹੈਲੀਕਾਪਟਰ ਦੀ ਸੇਵਾ ਲਈ। ਬਾਕੀ ਲੋਕ ਬੱਸਾਂ ਰਾਹੀਂ ਵੀ ਜਾਂਦੇ ਨੇ, ਆਪਣੇ ਵਹੀਕਲ 'ਚ ਵੀ ਜਾਂਦੇ ਨੇ। ਸੋ ਕਟੜਾ ਤੱਕ ਤੀਹ ਕਿਲੋਮੀਟਰ ਲਈ ਹੋਰ ਪੰਜ ਬੈਰੀਕੇ ਬੈਰਕ ਲਾਏ ਗਏ ਨੇ ਸਿਕਿਉਰਿਟੀ ਦੇ, ਔਰ ਹਰ ਬੱਸ ਦੇ ਵਿੱਚ ਦੋ ਮੁਲਾਜ਼ਮ ਸਿਕਿਉਰਿਟੀ ਦੇ ਉਹ ਤੈਨਾਤ ਕੀਤੇ ਜਾਣਗੇ। ਸੋ ਮੈਨੂੰ ਲੱਗਦਾ ਇਹਦੇ ਨਾਲ ਜਿਹੜੇ ਜਿਹੜੇ ਯਾਤਰੀ ਆ ਉਹਨਾਂ ਦੇ ਵਿੱਚ ਸੁਰੱਖਿਆ ਦਾ ਭਰੋਸਾ ਹੋਰ ਵਧੇਗਾ, ਔਰ ਇਹੀ ਜ਼ਿੰਮੇਵਾਰੀ ਹੈ ਇਸ ਵਕਤ ਪ੍ਰਸ਼ਾਸਨ ਦੀ ਵੀ ਕਿ ਜਿਹੜੇ ਸਾਰੇ ਯਾਤਰੀ ਨੇ ਉਹ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਨ ਔਰ ਅੱਤਵਾਦੀ ਹਮਲੇ ਜਿਹੜੇ ਉਹ ਨਾਕਾਮ ਕੀਤੇ ਜਾ ਸਕਣ।
ਜੀ ਠੀਕ ਹੈ, ਬਹੁਤ ਬਹੁਤ ਧੰਨਵਾਦ ਡੱਲਾ ਜੀ। ਇਹ ਸਾਰੀਆਂ ਖਬਰਾਂ ਜਿਹੜੀਆਂ ਅੱਜ ਆਪਾਂ ਪ੍ਰੋਗਰਾਮ ਵਿੱਚ ਸ਼ਾਮਿਲ ਕਰ ਕੀਤੀਆਂ ਨੇ, ਇੱਕ ਇੱਕ ਕਰਕੇ ਤੁਸੀਂ ਸਾਰੀਆਂ ਖਬਰਾਂ ਦੇ ਉੱਪਰ ਵਿਸਥਾਰ ਵਿੱਚ ਪੂਰੀ ਜਾਣਕਾਰੀ ਜੋ ਹੈ ਦਰਸ਼ਕਾਂ ਦੇ ਨਾਲ ਸਾਂਝੀ ਕੀਤੀ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਪ੍ਰੋਗਰਾਮ ਦੇ ਨਾਲ ਜੁੜੇ ਰਹਿਣ ਦੇ ਲਈ। ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਧੰਨਵਾਦ ਹਰਜੋਤ ਜੀ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਧੰਨਵਾਦ। ਕੋਈ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਜ਼ਰੂਰ ਸਾਡੇ ਨਾਲ ਉਹ ਆਪਣੀ ਗੱਲ ਦੀ ਸਾਂਝ ਪਾ ਸਕਦੇ ਨੇ, ਅਸੀਂ ਉਹਨਾਂ ਦਾ ਵਿਚਾਰ ਵੀ ਅੱਗੇ ਵਧਾਵਾਂਗੇ। ਬਹੁਤ ਧੰਨਵਾਦ।